ਮੇਰੀ ਗੱਲ ਸੁਣ ਲੈ, ਤੈਨੂੰ ਮੈਨੂੰ ਲੱਗਦਾ ਤੇਰੇ ਘਰਦਿਆਂ ਨੇ ਧੇਲੇ ਦੀ ਤਮੀਜ਼ ਨਹੀਂ ਸਿਖਾਈ। ਨਾ ਜਠਾਣੀ ਹੋਣ ਦੇ ਤੂੰ ਕਿਹੜੇ ਫਰਜ਼ ਨਿਭਾਉਣੀ ਐ?
ਨੀ ਤੂੰ ਕਿਹੜੇ ਦਰਾਣੀ ਹੋਣ ਦੇ ਫਰਜ਼ ਨਿਭਾਉਣੀ ਆ?
ਸੱਤ ਅੱਠ ਪਿੰਡਾਂ ਦੇ ਆਲੇ ਦੁਆਲੇ ਦੇ ਨਾ ਮੇਰਾ ਨਾਂ ਕਹਿ ਕੇ ਜੋਰਾ, ਜੋਰੇ ਦੇ ਬੰਦਿਆਂ ਸੀ ਐਂ ਕੰਮ ਕਢਾ ਜਾਂਦੇ ਨੇ, ਇੰਨਾ ਨਾਂ ਚੱਲਦਾ ਹੈ।
ਲੈ ਹਜੇ ਤਾਂ ਧੋਤੇ ਹੀ ਨਹੀਂ ਗਏ, ਥੋੜਾ ਜਿਹਾ ਟਾਈਮ ਹੋਰ ਲੱਗ ਜਾਣ ਦੇ, ਫਿਰ ਧੋਣੇ ਪਾਉਣੀ ਆ। ਆ ਵੀ ਸੁੱਕਣ ਵਾਲੇ ਨੇਗੇ। ਹਾਏ ਹਾਏ, ਅੱਜ ਤਾਂ ਮੈਂ ਥੱਕੀ ਪਈ ਸੀ, ਵਧੀਆ ਮਸ਼ੀਨ ਲਾ ਲਈ, ਨਹੀਂ ਹੱਥੀਂ ਮੱਥਾ ਮਾਰਨਾ ਪੈਂਦਾ ਮਦੇਟ ਲਈ।
ਨਾ ਭੈਣੇ, ਹੁਣ ਕਿਵੇਂ ਮਸ਼ੀਨ ਚੱਲ ਪਈ? ਕੱਲ ਤਾਂ ਤੇਰੀ ਮਸ਼ੀਨ ਖਰਾਬ ਸੀ।
ਭੈਣੇ ਸਮਰਾਈ ਹੈਗੀ, ਘੱਟੋ ਘੱਟ 800 ਰੁਪਇਆ ਲੱਗਿਆ ਮਸ਼ੀਨ ਤੇ, ਫੇਰ ਕਿਤੇ ਕੱਪੜੇ ਧੋਂਦੇ ਹੋਏ ਆ। ਤੈਨੂੰ ਕੀ ਬਿਮਾਰੀ ਪੈ ਗਈ ਮੇਰੀ ਮਸ਼ੀਨ ਦੀ?
ਨਾ ਜਦੋਂ ਕੱਲ ਧੜੀ ਪੱਕੇ ਕੱਪੜੇ ਪਏ ਸੀ, ਨਾਲ ਤਾਂ ਸਾਰੇ ਪਰਦੇ ਧੋਤੇ, ਨਾਲੇ ਚਾਦਰਾਂ ਧੋਤੀਆਂ ਨੇ, ਉਦੋਂ ਤਾਂ ਮੈਂ ਹੱਥੀਂ ਧੋਤੇ ਆ। ਹੁਣ ਤੂੰ ਮਸ਼ੀਨ ਲਾ ਕੇ ਬਹਿ ਗਈ ਆਰਾਮਦਾਰੀ ਨਾਲ।
ਜੇ ਤੈਨੂੰ ਇੰਨਾ ਹੀ ਚਾਅ ਸੀ ਨਾ ਮਸ਼ੀਨ 'ਚ ਕੱਪੜੇ ਧੋਣ ਦਾ, ਆਪਦੇ ਪੇਕਿਆਂ ਤੋਂ ਲੈ ਕੇ ਆਉਂਦੀ। ਮੇਰੀ ਆ ਭਾਈ, ਮੇਰਾ ਜਦੋਂ ਜੀ ਕਰਿਆ ਉਦੋਂ ਲਾਉਂਗੀ ਮੈਂ ਮਸ਼ੀਨ।
ਗੱਲ ਸੁਣ ਲੈ ਭੈਣ ਮੇਰੀਏ, ਹੈ ਮਸ਼ੀਨ ਕਹਿੰਦੀ ਆ ਵੀ ਮੇਰੇ ਪੇਕਿਆਂ ਦੀ ਆ, bijli ਤਾਂ ਇੱਥੋਂ ਦੀ ਆ, ਢਹਿ ਜਾਣੇ ਦਾ ਬਿੱਲ ਤਾਂ ਘਰੋਂ ਭਰਦੇ ਆ। ਕਮਾਲ ਹੋ ਗਈ ਤੇਰੀ।
ਨਾ ਫਿਰ ਜੇ ਬਿੱਲ ਘਰੋਂ ਭਰਦੇ ਆ, ਸਾਨੂੰ ਫਾਹੇ ਟੰਗ ਦੇ, ਸਾਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆ ਵੀ ਬਿੱਲ ਘਰੋਂ ਭਰਨਾ ਤਾਂ ਅਸੀਂ ਕੋਈ ਚੀਜ਼ ਵੀ ਨਾ ਵਰਤੀਏ।
ਆਹ ਭੈਣੇ ਤੇਰੀ ਚੰਗੀ ਗੱਲ ਨਹੀਂ ਹੈਗੀ, ਆਦੇ ਕੱਪੜੇ ਜੇ ਕੱਢ ਦੇ ਹੱਥੀਂ ਧੋ ਲਾ।
ਕਿਉਂ ਧੋ ਲਾਤੀ? ਮੇਰੇ ਪੇਕਿਆਂ ਨੇ ਮਸ਼ੀਨ ਤਾਂ ਦਿੱਤੀ ਸੀ ਵੀ ਮੈਂ ਕੱਪੜੇ ਧੋ ਸਕਾਂ ਇਹਦੇ ਵਿੱਚ, ਸਾਂਭਣ ਵਾਸਤੇ ਨਹੀਂ ਦਿੱਤੀ ਮੈਨੂੰ।
ਫੇਰ ਐਂ ਕਰ, ਤੇਰੇ ਪੇਕਿਆਂ ਨੂੰ ਕਹਿ ਦੇ ਅੱਧਾ ਬਿੱਲ ਵੀ ਤੇਰੇ ਪੇਕੇ ਭਰ ਦੇਣਗੇ।
ਨਾ ਮੇਰੇ ਪੇਕਿਆਂ ਨੂੰ ਸੁੱਖ ਕੇ ਦਿੱਤਾ ਹੋਇਆ, ਕੱਫਣ ਤਾਂ ਤੁਹਾਡੇ ਘਰ ਦੇ ਧੋਤੇ ਜਾਂਦੇ ਨੇ, ਬਿੱਲ ਉਹ ਭਰ ਕੇ ਜਾਣ।
ਨਾ ਕੱਫਣ ਧੋਂਦੀ ਹੋਏਗੀ ਆਪਦੇ ਖਸਮ ਦੇ, ਭੈਣੇ ਬੰਦਿਆਂ ਦੇ ਤਾਂ ਲੀੜੇ ਹੁੰਦੇ ਆ ਜਿਉਂਦੇ ਜਾਗਦਿਆਂ ਦੇ। ਨਾਲੇ ਨਾ ਮੇਰੀ ਗੱਲ ਸੁਣ ਲੈ, ਤੈਨੂੰ ਮੈਨੂੰ ਲੱਗਦਾ ਤੇਰੇ ਘਰਦਿਆਂ ਨੇ ਧੇਲੇ ਦੀ ਤਮੀਜ਼ ਨਹੀਂ ਸਿਖਾਈ। ਨਾ ਜਠਾਣੀ ਹੋਣ ਦੇ ਤੂੰ ਕਿਹੜੇ ਫਰਜ਼ ਨਿਭਾਉਣੀ ਐ?
ਨੀ ਤੂੰ ਕਿਹੜੇ ਦਰਾਣੀ ਹੋਣ ਦੇ ਫਰਜ਼ ਨਿਭਾਉਣੀ ਆ? ਹੱਕ ਤਾਂ ਤੇਰਾ ਸੀ ਕੱਪੜੇ ਧੋਣ ਦਾ, ਕੱਲ ਆਪਦੇ ਆਪਦੇ ਕੱਪੜੇ ਧੋ ਲਿਆ, ਸਾਡਿਆਂ ਤੇ ਕੀ ਲੱਗਿਆ ਸੀ? ਇਹ ਨਹੀਂ ਧੋ ਸਕਦੀ ਸੀ?
ਨਾ ਮੈਨੂੰ ਐਂ ਦੱਸ, ਮੇਰੇ ਚ ਭੈਣੇ ਚਾਰ ਜਾਨਾਂ ਨੇ, ਹੈ ਸਾਰੇ ਤਾਂ ਪਰਦੇ ਧੋਤੇ ਆ, ਸਾਰੀਆਂ ਚਾਦਰਾਂ ਧੋਤੀਆਂ, ਆਹ ਢਾਈ ਟੋਟਰੂਆਂ ਦੇ ਲੀੜਿਆਂ ਵਾਸਤੇ ਤੂੰ ਮਸ਼ੀਨ ਲਾ ਕੇ ਬਹਿ ਗਈ।
ਨੀ ਮੇਰੀ ਮਰਜ਼ੀ, ਮੇਰੀ ਮਸ਼ੀਨ ਆ, ਮੈਂ ਚਾਹੇ ਆਪਦੇ ਕੱਪੜੇ ਤੇ ਲਾਵਾਂ, ਚਾਹੇ ਗਵਾਂਢੀਆਂ ਦੇ ਕੱਪੜੇ ਤੇ ਲਾਵਾਂ, ਤੈਂ ਦੱਸ ਕੀ ਲੈਣਾ? ਤੈਨੂੰ ਕਾਹਦਾ ਮਚੇਵਾ ਹੋ ਗਿਆ?
ਨਾ bijli ਦੀ ਥਾਂ ਤੇ ਆਪ ਚੱਲ ਪਿਆ ਕਰ।
ਭੈਣੇ ਬਾਹਲਾ ਨਾ ਬੋਲਿਆ ਕਰ, ਤੂੰ ਹੋਰ ਕੰਮ ਕਰ ਲਿਆ ਕਰ ਜਿੰਨੇ ਟਾਈਮ 'ਚ ਮੇਰੇ ਨਾਲ ਲੜਾਈ ਕਰਦੀ ਆ। ਜੇ ਬੁਲਾ ਲਿਆ ਨਾ ਮੈਂ ਅੰਦਰੋਂ ਜੋਰੇ ਨੂੰ, ਫਿਰ ਦੇਖ ਲੈ ਮੂਤ ਦੀ ਝੱਗ ਵਾਂਗੂ ਬਹਿ ਜਾਣੀ ਹੁੰਨੀ ਆਗੀ। ਮੂਹਰੇ ਤਾਂ ਉਹਦੇ ਬੋਲਦੀ ਨਹੀਂ, ਮੇਰੇ ਮੂਹਰੇ ਬੋਲਦੀ ਆ, ਗੱਠ ਦੀ ਜ਼ਬਾਨ ਲੱਗੀ ਹੋਈ ਆ, ਡਰਦੀ ਨਹੀਂ ਮੇਰੇ ਤੋਂ ਤੂੰ।
ਨਾ ਡਰਦੀ ਨਹੀਂ, ਨਾਲੇ ਹੋਰ ਹੈ ਨਾ ਡਰਾਂ ਕਿਉਂ, ਮੈਨੂੰ ਕਿਹੜਾ ਕੋਈ ਚੋਰੀ ਆ? ਜੈ ਖਣੇ ਤੇ ਡਰਦੀ ਨਹੀਂ ਅਕੇ।
ਆਖੇ ਮੈਂ ਤੇਰੇ ਤੋਂ ਡਰਦੀ ਆ, ਫਿਰ ਮੈਨੂੰ ਚੋਰੀ ਆ ਤੇਰੀ, ਤਾਂ ਤੂੰ ਪੁੱਛ ਕੇ ਮਸ਼ੀਨ ਚਲਾਇਆ ਕਰ।
ਤੇ ਚੋਰੀਆਂ ਤੋਂ ਲਾਉਣੀ ਆ ਨਾ, ਕੱਲ ਤੇਰੀ ਮਸ਼ੀਨ ਚੰਗੀ ਭਲੀ ਸੀ, ਤੂੰ ਝੂਠ ਬੋਲਦੀ ਆ, ਮਿਸਤਰੀ ਤਾਂ ਆਇਆ ਨਹੀਂ, ਤੂੰ ਕਹਿੰਦੀ ਸਮਰਾਈ ਆ। ਐਵੇਂ ਗੱਪ ਮਾਰੀ ਜਾਨੀ ਆ।
ਨੀ ਮੇਰੀ ਮਰਜ਼ੀ, ਮੇਰੀ ਮਸ਼ੀਨ ਆ, ਮੈਂ ਜਦੋਂ ਮਰਜ਼ੀ ਲਾਵਾਂ ਨਾ ਲਾਵਾਂ, ਠੀਕ ਆ? ਤੂੰ ਬਾਹਲਾ ਨਾ ਚਾਂਬਲ, ਮੈਂ ਹੁਣ ਬੁਲਾ ਲੂੰ। ਬੇ ਜੋਰੇ, ਆ ਸੁਣਦੇ ਨਹੀਂ ਜੀ, ਬਾਹਰੇ ਆਇਓ ਮਾੜਾ ਜਿਹਾ।
ਲੈ ਮੈਂ ਕਿਹੜਾ ਡਰਦੀ ਐ, ਬੁਲਾ ਲੈ ਭੈਣੇ, ਐਡੀ ਕੋਈ ਗੱਲ ਨਹੀਂ ਹੈਗੀ। ਹਾਂ
ਨੀ ਡਰਦੀ ਤਾਂ ਤੂੰ ਕਿਸੇ ਤੋਂ ਵੀ ਨਹੀਂ ਆ, ਦੇਖ ਲੈ ਆਪਦੇ ਵਾਲਾ ਬੰਦਾ ਤੜਕੀ ਕੱਢਦਾ ਨਹੀਂ ਘਰੋਂ।
ਨਾ ਕੱਢਣ ਤੋਂ ਕੀ ਮਤਲਬ ਹੈ ਤੇਰਾ? ਅਗਲਾ ਕੰਮ ਕਰਨ ਜਾਂਦਾ, ਵਿਹਲਾ ਨਹੀਂ ਤੇਰੇ ਵਾਲੇ ਵਾਂਗੂ ਲੰਮੀਆਂ ਤਾਣ ਕੇ ਪਿਆਰ।
ਨਾ ਬੇਲੇ ਨੂੰ ਕੀ ਆ, ਸਾਰਾ ਦਿਨ ਗਲੀਆਂ 'ਚ ਭੌਂਕ ਕੇ ਆਉਂਦਾ, ਕੰਮ ਕਰਦਾ ਮੈਂ ਕਿਹਾ ਉਹ ਕਮੰਦਰਾ।
ਹਾਂ
ਹਾਂਜੀ, ਕੀ ਹੋ ਗਿਆ?
ਹੁਣ ਉਹ ਕੀ ਆ, ਤੇਰੇ ਜੰਮਣ ਵਾਲੇ ਨੂੰ ਰੋਨੀ ਆ ਬੇੜੀ ਬੈਠੀ ਵਾਲਿਆ, ਹੁਣ ਬੈਠ ਕਿਉਂ ਗਿਆ, ਤੇਰੀ ਕੀ ਜਾਨ ਨਿਕਲ ਗਈ?
ਆਏ ਆਏ
ਆ ਦੇਖ ਲੈ ਕਿਵੇਂ ਬੋਲਣ ਲੱਗ ਰਹੀ ਆ, ਸਮਝਾ ਦੇ ਇਹਨੂੰ ਮਾੜਾ ਮੋਟਾ।
ਭਰਜਾਈ, ਕੀ ਹੋ ਗਿਆ? ਕਿਉਂ ਲੜਦੀ ਐ?
ਲੜਾ ਨਾ, ਮਸ਼ੀਨ ਲਾਈ ਬੈਠੀ ਆ ਹੈ, ਮੈਨੂੰ ਕੱਲ ਕਹਿੰਦੀ ਮਸ਼ੀਨ ਖਰਾਬ ਹੋ ਗਈ।
ਲੈ
ਆਏ ਕਿਉਂ ਲੜਦੀ ਆ ਭਰਜਾਈ? ਫੇਰ ਕੀ ਹੋ ਗਿਆ ਜੇ ਮਸ਼ੀਨ ਲਾ ਲਈ? ਤੇ ਤੋਂ ਵੱਡੀ ਆ ਫੇਰ ਵੀ ਮਾੜਾ ਮੋਟਾ ਸਮਝ ਜਿਆ ਕਰ।
ਬਾ ਮਾਰਾ
ਹਾਂ ਭਰਜਾਈ,
ਨਹੀਂ
ਮਗਰ ਕੀ ਕਰਦਾ
ਸਮਝ ਜਿਆ ਕਰ ਮਾੜਾ ਮੋਟਾ, ਮੈਂ ਤੇਰੇ ਮੂਹਰੇ ਹੱਥ ਜੋੜਦਾ
ਆਏ ਤਾਂ ਮੇਰੀ
ਆ, ਕੀ ਕਰਦਾ ਵੇ?
Jeth ਜੀ,
ਤੈਨੂੰ ਆ ਭਰਜਾਈ, ਮੈਂ ਤੇਰੇ ਮੂਹਰੇ ਹੱਥ ਜੋੜੂੰਗਾ। ਚੱਲ ਉੱਥੇ ਉਰੇ ਲੜੀ ਜਾਨੀ ਆ।
ਉਹ ਮੈਨੂੰ ਚੱਲ ਠੀਕ ਆ, ਵਗ ਜਾਨੀ ਆ Jeth ਜੀ, ਤੇਰੇ ਮੂੰਹ ਨੂੰ ਜਾਨੀ ਆ।
ਹੁਣ ਬੋਲ ਕੇ ਦਿਖਾਣਾ, ਬੋਲ ਕੇ ਦਿਖਾਣਾ ਹੁਣ, ਹੁਣ ਬੋਲ।
ਹਾਂ ਜਾ ਚੱਲ
ਲੱਗੀ ਆ ਗਿੱਟ।
ਆਹੋ ਬੋਲਣ ਵਾਲੇ ਹੋਰ ਕੋਈ ਨਾ, ਮੌਕਾ ਤਾਂ ਫੇਰ ਵੀ ਭੇਟ ਜੂਗਾ।
ਭਰਜਾਈ, ਵਗ ਜਾ ਭਰਜਾਈ, ਵਗ ਜਾ, ਵਗ ਜਾ।
ਬੇ ਮੇਰੀ ਗੱਲ ਸੁਣ, ਆ ਤੂੰ ਅੰਦਰ ਕੀ ਕਸੀਦਾ ਕੱਢ ਰਿਹਾ ਸੀਗਾ?
ਬਾਗੀ ਦੇਖ
ਹੈ ਘੰਟਾ ਹੋ ਗਿਆ ਮੈਨੂੰ ਹਾਕਾਂ ਮਾਰੀ ਜਾਂਦੀ ਨੂੰ, ਚਾਬਰ ਚਾਬਰ ਬੋਲਣ ਲੱਗ ਰਹੀ ਸੀ ਮੇਰੇ ਮੂਹਰੇ।
ਫਿਰ ਭਜਾਤੀ ਜੀ, ਦੇਖੋ ਮੈਂ ਉਹਦੀ ਬਾਗੀ।
ਲੈ ਨਾ ਮੈਨੂੰ ਐ ਦੱਸ ਕੀ ਕਰਦਾ ਤੂੰ? ਅੰਦਰ ਚੱਲ ਪਹਿਲਾਂ, ਉਹਨੂੰ ਤਾਂ ਮੈਂ ਬਾਅਦ ਚ ਦੇਖੂ, ਪਹਿਲਾਂ ਤੇਰੇ ਨਾਲ ਨਿਬੜਾ, ਤੇਰੇ ਨਾਲ ਨਿਬੜਾ ਮਰਨਿਆ।
ਆਏ
ਚੱਲ ਉੱਥੇ। ਨਾ ਮੈਨੂੰ ਐ ਦੱਸ ਵੇ, ਤੂੰ ਮੇਰਾ ਕਦੇ ਪੱਖ ਲਏਂਗਾ?
ਹਾਏ ਆਏ ਨਹੀਂ ਕੋੜਨੇ,
ਮਰ ਜੇ ਤੂੰ, ਹੈ ਦੌਰਾ ਪੈ ਜੇ ਤੇਰੇ ਵੇ, ਤੈਨੂੰ ਕੋਈ ਚੱਕਣ ਵਾਲਾ ਨਾ ਰਹੇ, ਸਾਰੇ ਮਰ ਜਾਣ ਤੇਰੇ, ਬੇੜੀ ਬਹਿ ਜੇ ਤੇਰੀ।
ਗੱਲ ਤਾਂ ਸੁਣ ਲੈ। ਆਏ
ਹਾਏ ਮੈਂ ਪਰੀਆਂ ਵਰਗੀ ਸੀ ਵੇ, ਕਿਸੇ ਫੁੱਜੜ ਦੇ ਲੜ ਲਾਤੀ, ਤੇਰਾ ਬਾਈ ਜੇ ਬੇੜਾ ਤੇਰਾ ਮਲੰਗ ਦਾ ਤੇਰਾ।
ਆਏ ਆਏ ਮਾਰਦਾ
ਹਾਏ ਵੇ ਮੈਂ ਤਾਂ ਕਦੇ ਕਦੇ ਐਂ ਜੀ ਕਰਦਾ ਹੁੰਦਾ ਵੀ ਮੇਰੀ ਮਾਂ ਨੂੰ ਵੀ ਰੋਵਾਂ ਕੰਜਰੀ ਨੂੰ, ਜਿਹੜੀ ਤੇਰੇ ਲੜ ਡੋਬ ਗਈ, ਕਹੇ ਜਾ ਦੇਖਣ ਆਈ ਤੀ।
ਨਹੀਂ ਮੈਂ, ਆਏ ਨਹੀਂ ਮੇਰੀ ਵੀ ਸੁਣ ਲੈ ਕੂੜਨੇ, ਸਾਰੇ ਮਾਰਤੇ ਆ, 2-4 ਦਿਨਾਂ ਨੂੰ ਮੈਂ ਵੀ ਮਰਨਾ, ਇੱਕ ਅੱਧਾ ਰੋਣ ਵਾਸਤੇ ਦਾ ਛੱਡ ਦੇ।
ਹਾਏ ਵੇ 2-4 ਦਿਨ ਕੀ, ਮੈਂ ਤਾਂ ਤੈਨੂੰ ਅੱਜ ਹੀ ਮਰੂ, ਅੱਜ ਹੀ ਮਰੂ ਤੈਨੂੰ, ਅੱਜ ਹੀ ਮਰੂ ਤੇਰੇ ਬਾਈ ਜੇ ਬੇੜਾ ਤੇਰਾ।
ਆਏ
ਨਾ ਮੈਨੂੰ ਐਂ ਦੱਸ ਵੇ, ਮੇਰਾ ਕਦੇ ਪੱਖ ਲੰਮੇਗਾ ਤੂੰ?
ਆਏ ਨਹੀਂ ਤੇਰਾ ਪੱਖ ਲਿਆ ਨੀ, ਉਹ ਦੇਖ ਉਹਨੂੰ ਕਿੰਨਾ ਖੜਕਾਇਆ ਤੇਰੇ ਹੁੰਦੇ, ਉਹਦੀ ਭਜਾਤੀ ਓਏ। ਹੋਰ ਤੇਰਾ ਪੱਖ ਮੈਂ ਕਿਵੇਂ ਲਵਾਂ, ਮੈਨੂੰ ਦੱਸ ਤਾਂ ਦੇ, ਬਖਸ਼ ਦੇ।
ਮੇਰਾ ਤਾਂ ਐਂ ਜੀ ਕਰਦਾ ਨਾ ਸੌਂ ਲੱਗੇ ਮਹਾਰਾਜ ਦੀ ਵੀ ਕੁਝ ਖਾ ਕੇ ਮਰ ਜਾ ਜੇ ਨਕੰਮੇ ਨਕੰਮੇ ਬੰਦੇ ਨਾਲੋਂ।
ਵਧੀਆ ਜੇ ਮਰ ਜੇ ਮੇਰਾ ਪੈਂਡਾ ਛੁੱਟ ਜੇ।
ਕੀ ਕਹਿਣਾ, ਕੀ ਕਹਿਣਾ?
ਕੁਛ ਨਹੀਂ ਕਿਹਾ, ਐ ਕਿਹਾ ਮੈਂ ਮਰ ਜਾ ਤੇਰੇ ਨਾਲ ਤੂੰ ਨਾ ਮਰੇ, ਤੇਰੇ ਨਾਲ ਤਾਂ ਪਹਿਲਾਂ ਮੈਂ ਮਰ ਜਾ ਤੂੰ ਨਾ ਮਰੇ, ਮੈਂ ਤਾਂ ਇਹ ਕਿਹਾ।
ਮੇਰੀ ਗੱਲ ਸੁਣ ਲੈ, ਜਦੋਂ ਮੈਂ ਇੱਕ ਹਾਕ ਮਾਰਦੀ ਆ, ਇੱਕ ਹਾਕ ਦੇ ਮੇਰੇ ਮੂਹਰੇ ਹੋਣਾ ਚਾਹੀਦਾ।
ਠੀਕ ਠੀਕ ਆ, ਠੀਕ ਆ।
ਉਹਦੇ ਸਾਹਮਣੇ ਤਾਂ ਮੈਂ ਤਾਂ ਨਹੀਂ ਬੋਲੀ ਹੈਗੀ ਵੀ ਕਾਹਨੂੰ ਤੇਰੀ ਬੇਇੱਜ਼ਤੀ ਕਰਨੀ ਹੈ, ਵੱਡੇ ਥਾਂ ਲੱਗਦਾ ਉਹਦੇ।
ਆਹੋ ਅਜੇ ਕਹਿੰਦੀ ਉਹਦੇ ਮੂਹਰੇ ਮੈਂ ਬੋਲੀ ਨਹੀਂ, ਕਿੰਨੇ ਝੂਠ ਬੋਲਦੀ ਐ। ਉਹਦੇ ਹੁੰਦੇ ਦਾ ਤੇ ਮੇਰੇ ਦੇਹ ਤੇਰੇ ਦੀ ਲੈ, ਉਹਦੇ ਸਾਹਮਣੇ ਤਾਂ ਮੇਰੀ ਇੱਜ਼ਤ ਛੱਡਦਾ ਦੀ ਮਾੜੀ ਮੋਟੀ।
ਉਹ ਤਾਂ ਮੈਂ ਜੀ ਮੇਰੀ ਗੱਲ ਸੁਣੋ, ਗੁੱਸਾ ਨਾ ਕਰੀ, ਉਹ ਤਾਂ ਮੈਂ ਇੰਨਾ ਕੁ ਤਾਂ ਫਿਰ ਦਬਕਾ ਹੁਣ ਤੀਵੀਂ ਦਾ ਚੱਲਦਾ ਹੀ ਹੁੰਦਾ ਬੰਦੇ ਤੇ। ਨਾਲੇ ਮੇਰੀ ਗੱਲ ਸੁਣ ਲਾ, ਅੱਜ ਦਾ ਤੇਰੇ ਇੱਥੇ ਹੀ ਮੁੱਕੀ ਮਾਰੀ ਆ ਛਾਤੀ ਤੇ, ਜੇ ਕੱਲ ਨੂੰ ਮੇਰੇ ਅੱਖ ਨਾ ਲੱਗਣ ਤੇਰਾ ਗਾਟਾ ਘੋਟ ਤੂੰ ਗੱਟ ਉੱਥੇ ਟੰਗ ਦੂੰ ਪੱਖੇ ਨਾਲ ਤੈਨੂੰ।
ਆਏ, ਜਿਹੜੇ ਹਿਸਾਬ ਨਾਲ ਤੈਂ ਮਾਰਿਆ ਦੀ, ਜੇ ਐਕਸਰੇ ਕਰਾ ਕੇ ਲਿਆਵਾਂ, ਐਕਸਰੇ ਚ ਵੀ ਨਹੀਂ ਕੁਛ ਆਉਣਾ, ਡਾਕਟਰ ਜਵਾਬ ਦੇ ਦੂ।
ਮੈਂ ਤਾਂ ਕਹਿੰਦੀ ਹਾਂ ਜਵਾਬ ਦੇ ਦੇ ਬੇੜੀ ਬੈਠੀ ਵਾਲਿਆ, ਜੇ ਤੂੰ ਮਰ ਜੇ ਨਾ ਸਹੁੰ ਲੱਗੇ ਮੈਂ ਤਾਂ ਸੁੱਖ ਦੀ ਨੀਂਦ ਸੋਵਾਂ।
ਆਏ ਆਏ
ਬੇੜੀ ਬੈਠੀ ਵਾਲੇ ਮੈਂ ਤਾਂ ਕਹਿੰਦੀ ਹਾਂ ਮਰ ਜੇ ਵਿਚੋਲਾ, ਖਸਮਾਂ ਨੂੰ ਖਾਣੀ ਦਾ ਜੀ ਨਾ ਤੇਰੇ ਨਾਲ ਲੜ ਲਾਤੀ ਮੈਂ ਨਕੰਮੇ ਦੇ।
ਆਏ ਓਏ, ਮਰ ਜੇ ਵਿਚੋਲਾ, ਮੈਂ ਤੇਰੇ ਲੜ ਲਾਤਾ, ਮੈਂ ਕਿਹੜਾ ਲੱਗਿਆ ਨਹੀਂ।
ਤੇਰੇ ਕਹਿਣ ਦਾ ਕੀ ਮਤਲਬ, ਕੀ ਮਤਲਬ? ਮਰ ਜਾਣੇ ਪਰੀਆਂ ਵਰਗੀ ਆ ਮੈਂ, ਸੋਹਣੀ ਸੁਨੱਖੀ ਆ, ਕਿਸ ਪਾਸੇ ਮਾੜੀ ਨਹੀਂ। ਤੇਰੇ ਕਰਮਾਂ 'ਚ ਤਾਂ ਨਾ ਮੈਂ ਹੋਈ ਨਹੀਂ ਸੀ।
ਉਹ ਵਧੀਆ, ਜੇ ਤੂੰ ਮੇਰੇ ਕਰਮਾਂ 'ਚ ਨਾ ਹੁੰਦੀ ਨਾ, ਮੈਂ ਤਾਂ ਹੋਰ ਬਹੂ ਲਿਆਉਂਦਾ।
ਅੱਛਾ, ਹੋਰ ਬਹੂ ਲਿਆਉਣੀ ਆ? ਸ਼ਰਮ ਨਹੀਂ ਆਉਂਦੀ ਤੈਨੂੰ?
ਨਾ ਉਹ ਨਾ, ਆਈ ਨਹੀਂ ਕਹਿੰਦਾ।
ਸ਼ਰਮ ਨਹੀਂ ਆਉਂਦੀ? ਮਰਨੇ, ਤੇਰੀ ਬਹੂ ਤਾਂ ਮੈਂ ਹੈਗੀ ਆ। ਖੜ ਹਾਂ, ਇੱਧਰ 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 ਕਿੱਧਰ ਬਾਟਾ, ਬਾਹਰ ਨਿਕਲ, ਨਿਕਲ ਬਾਹਰ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ ਪਹਿਲਾਂ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ।
ਛੱਡ ਦੇ ਯਾਰ, ਤੇ ਗਲਤੀ ਹੋ ਗਈ, ਛੱਡ ਦੇ। ਆਏ ਨੀ, ਇਹ ਮੇਰੇ ਸਾਲੇ ਦੀ ਤੂੰ ਤਾਂ ਗ੍ਰੇਟ ਕਾਲੀ ਨੂੰ ਭੈੜੀ ਹੋ ਗਈ ਨੀ, ਉਹ ਮਾਰਦਾ ਹੁੰਦਾ ਏ ਜੀ।
ਪਰ ਖੜੇ ਖੜੋ, ਖੜਾ ਖੜਾ ਹੋ ਜਾ, ਚਾਹ ਲਿਆ ਕੇ ਦੇ, ਚਾਹ ਲਿਆ ਕੇ ਦੇ, ਖੜਾ ਹੋ ਜਾ, ਚਾਹ ਲਿਆ ਕੇ ਦੇ।
ਹਾਏ ਹਾਏ, ਲਿਆਉਂਦਾ, ਹਾਏ ਹਾਏ, ਲਿਆਉਂਦਾ।
ਹਾਏ, ਦਮ ਦਮ ਚੜਾਤਾ ਮਰਨੇ ਨੇ, ਦਮ ਨਹੀਂ ਚੜਾਤਾ।
ਹਾਏ ਹਾਏ, ਦਮ ਚੜ ਗਿਆ, ਆਪਾਂ ਗੱਲਾਂ ਕਰੀਏ ਜੀ, ਤੁਹਾਡਾ ਦਮ ਚੜ ਗਿਆ।
ਹਾਏ, ਤੇ ਖੜ ਜਾ, ਕਰਾਂ ਗੱਲਾਂ ਤੇਰੇ ਨਾਲ ਮੈਂ, ਕਰਾਂ ਤੇਰੇ ਨਾਲ ਗੱਲ।
ਚੱਲ ਲਿਆਉਣਾ ਲਿਆਉਣਾ ਲਿਆਉਣਾ।
ਲੈ ਚਾਹ ਕਰ ਲੈ। ਤੇਰਾ ਬਾਈ ਜੇ ਬੇੜਾ ਤੇਰੇ ਨਾਲ ਪਾਉਣੀ ਆ ਮੈਂ ਪਿਆਰ ਦੀਆਂ ਪੀਂਘਾਂ। ਖੜ ਜਾ, ਖੜ ਜਾ, ਤੈਨੂੰ ਮੈਂ ਦਿੰਨੇ ਆ ਪਤਾ।
ਹਾਏ, ਮਰ ਜੇ ਨੀ ਤੂੰ ਰੱਬ ਕਰਕੇ, ਤੇਰਾ ਬਹਿ ਜੇ ਬੇੜਾ ਨੀ। ਹਾਏ, ਹੁਣ ਕਹਿੰਦੀ ਮੇਰੇ ਸਾਲੇ ਦੀ ਚਾਹ ਕਰਕੇ ਲਿਆ। ਉਹ ਭੈਣ ਦੇ ਖਸਮਾਂ ਦੀ, ਤੈਨੂੰ ਜਮੀ ਨੀ ਤਰਸ ਆਉਂਦਾ ਨੀ ਮੇਰੇ ਤੇ। ਹਾਏ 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 ਓਏ, ਬਹਿ ਜੇ ਤੇਰਾ ਬੇੜਾ ਨੀ।
ਦੇਖ ਲੈ ਹੈ, ਇਹਨੂੰ 20 ਵਾਰੀ ਕਹਿਤਾ ਮੈਨੂੰ ਲਿਆ ਦੇ ਮਸ਼ੀਨ, ਢਹਿ ਜਾਣਾ ਇਹ ਵੀ ਆਖੇ ਨਹੀਂ ਲੱਗਦਾ। ਮਸ਼ੀਨ ਕ ਮੇਰੇ ਪੇਕਿਆਂ ਨੇ ਦਿੱਤੀ ਐ, ਪੇਕਿਆਂ ਨੇ ਦਿੱਤੀ ਐ, bijli ਤਾਂ ਇੱਥੋਂ ਦੀ ਫੂਕਦੀ ਐ ਜੈਖਣੇ ਦੀ। ਉਹਨੇ ਹੱਥ ਬੰਨ ਤੇ, ਜੇ Jeth ਹੱਥ ਨਾ ਬੰਨਦਾ ਉਹ ਤੇ ਤਰਸ ਆ ਜਾਂਦਾ ਮੈਨੂੰ। ਜੈਖਣੇ ਦਾ ਡੇਢ ਹੱਡੀ ਦਾ ਬੰਦਾ ਹੈਂ। ਕੇਰਾਂ ਹੀ ਸੱਦੂਗੀ ਮੈਂ ਜੋਰੇ ਨੂੰ ਸਾਦੀ ਆ ਨਾ, ਜੋਰਾ ਹੈਗਾ ਮਾਰ ਕੇ ਭਲਵਾਨ। ਉਹ ਗੱਲ ਐ ਵੀ ਸੱਸ ਵੀ ਮੇਰੀ ਆਹੀ ਦੁੱਖਾਂ 'ਚ ਮਰ ਗਈ। ਆ ਮੈਨੂੰ ਲੱਗਦਾ ਇਹਦੀ ਮਾਂ ਦਾ ਫੋਨ ਆਉਂਦਾ ਹੋਊ, ਇਹਦੀ ਮਾਂ ਹੀ ਲੂਤੀਆਂ ਲਾਉਂਦੀ ਆ ਇਹਨੂੰ ਜਮਾਂ। ਸਾਰਾ ਦਿਨ ਤਾਂ ਉਹਦੇ ਨਾਲ ਘੁਸਰ ਭੁਸਰ ਘੁਸਰ ਭੁਸਰ ਕਰੀ ਜਾਂਦੀ ਰਹਿੰਦੀ ਆ ਆਪਦੀ ਮਾਂ ਨਾਲ, ਹਰੇਕ ਗੱਲ ਇੱਥੋਂ ਦੀ ਚਾਹੁੰਦੀ ਆ ਹਰੇਕ। ਕੋਈ ਨਾ ਆ ਜਾਣ ਦੇ ਇਹਨੂੰ, ਇਹਨੂੰ ਕਹਿੰਦੀ ਅੱਜ ਮੈਂ ਮਸ਼ੀਨ ਲਿਆ ਕੇ ਦੇ, ਜੇ ਨਾ ਲਿਆ ਕੇ ਦਿੱਤੀ ਨਾ ਮਰਨੇ ਨੂੰ ਇਹਨੂੰ ਵੀ ਕਹੂੰਗੀ ਵੀ ਮੈਂ ਤਾਂ ਜਾਨੀ ਆ ਬਸ ਛੱਡ ਕੇ ਤੈਨੂੰ। ਢਹਿ ਜਾਣੇ ਦਾ ਤਾਂ ਆ ਆਉਂਦਾ।
ਇਹ ਲੈ ਹੋਰ ਲਾਣੇਦਾਰਨੀ ਮਾੜਾ ਜਿਹਾ ਪਰਾਂ ਨੂੰ ਸਾਈਡ ਮਾਰ।
ਕਿਉਂ ਮਾਰਾਂ?
ਇਹ ਇਹੋ ਜਿਹਾ ਕੀ ਹੋ ਗਿਆ? ਮਾਂ ਦੀ ਧੀ ਊਈਂ ਭਖੀ ਪਈ ਆ, ਪਰਾਂ ਨੂੰ ਹੋ ਜਾ।
ਭਖਣਾ ਨਹੀਂ। ਆਓ ਦੇਖ ਲੈ, ਤੇਰਾ ਭਰਾ ਜੈਖਣ ਦਾ 1.5 ਫੁੱਟ ਦਾ ਹੈ, ਹਰੇਕ ਰੀਝ ਪੂਰੀ ਕਰਦਾ ਉਹਦੀ। ਤੂੰ ਜੈਖਣ ਦਾ ਪੂਰਾ ਬੰਦਾ ਹੈ, ਹੈਂ? ਚੀਜ਼ ਤਾਂ ਲਿਆ ਕੇ ਦੇ ਦਿਆ ਕਰ।
ਇਹ ਮੇਰੀ ਗੱਲ ਸੁਣ ਲੈ, ਚੰਗਾ ਪਾਉਣੀਓ ਮੰਦਾ ਬੋਲਦੀਓ, ਸਾਰਾ ਦਿਨ ਨਹੀਂ ਬਲੱਡ ਵਧਾ ਕੇ ਰੱਖਿਆ ਕਰਦੇ। ਨਾਲੇ ਹੁਣ ਕਾਦੇ ਪਿੱਛੇ ਕਾਟੋ ਕਲੇਸ਼ ਪਾ ਕੇ ਬੈਠ ਗਈ, ਹੁਣ ਕੀ ਹੋ ਗਿਆ?
ਨਾ ਕਾਟੋ ਕਲੇਸ਼ ਪਾ ਕੇ ਨਾ ਬੈਠਾ, ਆ ਵੇਖ ਲੈ, ਕੱਲ ਮੈਂ ਤਾਂ ਮਾਰ ਮਾਰ ਕੇ ਥਾਪਾ ਤੇ ਰਗੜ ਰਗੜ ਕੇ ਆਪਦੀਆਂ ਉਂਗਲਾਂ ਵੀ ਨਾਲ ਘਸਾਲੀਆਂ। ਆਓ ਦੇਖ ਲੈ, ਮਸ਼ੀਨ ਲਾਈ ਬੈਠੀ ਐ ਸਵੇਰ ਦੀ। ਹੈ ਮੈਂ ਸਾਰੀਆਂ ਚਾਦਰਾਂ ਧੋਤੀਆਂ, ਸਾਰੇ ਗਲਾਫ ਧੋਤੇ, ਸਾਰੇ ਪਰਦੇ ਧੋਤੇ ਆ, ਉਹ ਡੇਢ ਕੱਪੜੇ ਵਾਸਤੇ ਮਸ਼ੀਨ ਲਾਈ ਬੈਠੀ ਆ।
ਇਹ ਕੋੜ ਨੇ ਆਪਣੇ ਕੱਪੜੇ ਹੁੰਦੇ ਕਹਿੰਦੇ ਕਿ ਧੋਣ ਵਾਲੇ ਨੇ, ਆ ਪਰਦੇ ਧੋਣੇ ਪੈ ਗਏ, ਪਤਾ ਨਹੀਂ ਨਾ ਕੱਲ ਨਹੀਂ ਦੋ ਸੂਟ ਤੇਰੇ ਹੁੰਦੇ ਨੇ, ਦੋ ਮੇਰੇ ਹੁੰਦੇ ਨੇ। ਐਡਾ ਮਰਿਆ ਗਾਹਾਂ ਆਪਣਾ ਧੋਬੀ ਘਾਟ ਬਣਿਆ ਹੋਇਆਗਾ ਵੀ ਆਪਾਂ ਨੇ ਸਾਰੇ ਪਿੰਡ ਦੇ ਕੱਪੜੇ ਧੋਣੇ ਹੁਣ, ਉਹ ਤੇ ਵੀ ਕਿਚ ਕਿਚ।
ਨਾ ਮੇਰੀ ਗੱਲ ਸੁਣ ਜੀ, ਮੈਂ ਤੈਨੂੰ ਐ ਨਹੀਂ ਕਹਿੰਦੀ ਮੈਨੂੰ ਧੋਣੇ ਔਖੇ ਲੱਗਦੇ ਆ, ਗੱਲ ਸਾਰੀ ਹੈਗੀ ਆ ਲਾਈਟ ਮੱਚਣ ਦੀ। ਨਾ ਹੁਣ ਲਾਈਟ ਨਹੀਂ ਮੱਚਦੀ।
ਉਹ ਮੱਚਦੀ ਆ ਬਈ।
ਜੁੰਟ 600 ਮਾਫ ਹੈ, ਬਿੱਲ ਉਦੋਂ ਵੱਧ ਆ ਜਾਂਦਾ, ਮੁੜ ਕੇ ਮੇਰੀ ਧੌਣ ਤੇ ਗੋਡਾ ਰੱਖਦਾ ਹੁਣਾ। ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਹੁਣ ਸਾਰੀ ਗਰਮੀ ਜੇ ਏਸੀ ਨਹੀਂ ਬੰਦ ਕਰਦੀ।
ਇਹ ਨਾ ਕਰੀ, ਪਹਿਲਾਂ ਕਿਹੜਾ ਕਰਦੀਆਂ। ਨਾਲੇ ਮੇਰੀ ਗੱਲ ਸੁਣ, ਤੂੰ ਉਹਨਾਂ ਨਾਲ ਕਿਉਂ ਆਡਾ ਲਾਨੀ ਹੁੰਨੀ ਆ? ਹੈ ਉਹ ਤਾਂ ਮੇਰਾ ਸਾਲਕਣਾ ਜਿਹੜਾ ਵੱਡਾ ਭਾਈ ਆ, ਉਹ ਤਾਂ ਤੀਵੀਂ ਥੱਲੇ ਲੱਗਿਆ ਹੋਇਆ, ਉਹ ਤਾਂ ਤੀਵੀਂ ਭਾਈ ਹੱਥਾਂ 'ਚੋਂ ਬਾਹਰ ਹੋ ਰਹੀ ਆ। ਲੈ ਤੂੰ ਦੱਸ ਕੋੜ ਨੇ ਇਹੀ ਥੋੜੂਆਂ, ਤੂੰ ਤਾਂ ਪੂਰੇ ਅਨੁਸ਼ਾਸਨ 'ਚ ਰਹਿਣ ਵਾਲੀ ਜਨਾਨੀ ਆ, ਹੈ ਤੂੰ ਤਾਂ ਮੇਰੇ ਮੂਹਰੇ ਕਦੇ ਊਂ ਹੀ ਨਹੀਂ ਬੋਲੀ। ਉਹ ਉਹਦੇ ਗਲ 'ਚ ਕਿਹੜਾ ਨਾ ਬੁੜਕਾ ਵੱਢ ਲੇ, ਜਮੀ ਹੱਥਾਂ 'ਚੋਂ ਨਿਕੜੀ ਪਈ ਆ। ਨਾਲੇ ਚਾਰ ਲੋਕ ਉਹਨੂੰ ਇਹ ਮਾੜੀ ਕਹਿੰਦੇ ਨੇ, ਤੈਨੂੰ ਦੇਖ ਲੈ ਹਰੇਕ ਸੁਣਾਉਂਦਾ। ਇੱਕ ਹੁਣ ਮੈਨੂੰ ਆਉਂਦੇ ਆਉਂਦੇ ਮਿਲ ਗਿਆ, ਕਹਿੰਦਾ ਬਾਈ ਬਹੂ ਮਿਲੇ ਤਾਂ ਤੇਰੀ ਬਹੂ ਨਾਲ ਦੀ, ਕਹਿੰਦਾ ਵੱਡੇ ਭਾਈ ਵਾਲੀ ਨਾਲ ਦੀ, ਤੇ ਕਹਿੰਦਾ ਰੱਬ ਕਿਸੇ ਨੂੰ ਨਾ ਹੀ ਦੇਵੇ ਕਹਿੰਦਾ।
ਮੇਰੀ ਗੱਲ ਸੁਣ, ਪਰ ਨਾ ਮੈਨੂੰ ਤਰਸ ਵੀ ਆਇਆ ਵਿਚਾਰੇ ਤੇ, ਮੈਨੂੰ ਹੱਥ ਬੰਨਣ ਲੱਗ ਗਿਆ।
ਹਾਂ।
ਕੇਰਾਂ ਹੀ ਸਾਦੀ ਸੀ ਮੇਰੇ ਕੋਲੇ, ਲੜ ਪਈ ਸੀ ਮੇਰੇ ਨਾਲ ਆ ਹੁਣ ਮਸ਼ੀਨ ਪਿੱਛੇ।
ਅੱਜ ਫੇਰ ਕੱਢਤਾ ਜਲੂਸ ਆ ਇਹ ਉਹਦੀ ਤਾਂ।
ਪਰ ਮੈਂ ਕੀ ਕਰਾਂ, ਮੈਂ ਤਾਂ ਇੰਨੀ ਗੱਲ ਕਹੀ ਸੀ, ਮੈਂ ਮਸ਼ੀਨ ਕਿਉਂ ਲਾਈ ਆ ਸਵੇਰੇ ਸਵੇਰੇ? ਹੈ ਮੈਂ ਕਿਹਾ ਮੈਂ ਵੀ ਤਾਂ ਹੱਥਾਂ ਨਾਲ ਧੋਤੇ, ਹੱਥਾਂ ਨਾਲ ਧੋਲਾ ਦੋ ਲੀੜੇ ਆ। ਮੈਂ ਜੋਰੇ ਨੂੰ ਸਾਦੀ ਆ, ਉਹਨੂੰ ਸੱਦ ਕੇ ਉਹਨੂੰ ਵਿਚਾਰੇ ਨੂੰ ਕੁੱਟਿਆ।
ਜੋਰੇ ਨੇ ਕਢਾ ਕੇ ਮੇਰਾ ਸਾਲਾ ਪੈਰਾਂ ਥੱਲੋਂ ਮਿੱਟੀ ਕੱਢਤੀ ਹੋਣੀ, ਤਰਲੇ ਮਿੰਨਤਾਂ ਉਹਨੇ ਕਰੀਆਂ ਹੋਣੀਆਂ ਵਿਚਾਰੇ ਨੇ, ਮੈਨੂੰ ਪਤਾ ਹੀ ਆ ਭਾਈ ਆ ਮੇਰਾ।
ਮੈਨੂੰ ਕਹਿੰਦਾ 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 ਬਦ ਦਿਮਾਗ ਐ, ਤੂੰ ਤਾਂ ਵਗ ਜਾ, ਤੂੰ ਤਾਂ ਸਿਆਣੀ ਐ।
ਆ ਦੇ ਫਿਰ ਆ ਗਈ ਨਾ ਉਹੀ ਗੱਲ ਆ, ਤੈਨੂੰ ਕਿਹਾ ਨਾ ਵੀ ਸਿਆਣੀ ਆ ਤੂੰ। ਬੌਲੀ ਜਨਾਨੀ ਨੂੰ ਬੌਲੀਏ ਕਹਿੰਦਾ ਹੁੰਦਾ, ਆਪ ਪੱਲਾ ਬਚਾ ਲਿਆ ਕਰੋ ਉਹਦਾ ਕਹਾਣਾ। ਹੁਣ ਤੂੰ ਸਿਆਣੀ ਆ, ਤੂੰ ਸਮਝਿਆ ਕਰੇ ਗੱਲ ਨੂੰ, ਉਹਦਾ ਬੌਲੀ ਜਨਾਨੀ ਆ, ਸਮਝਦੀ ਨਹੀਂ।
ਚੱਲ ਚੰਗਾ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ ਭਰਾ?
ਹੋਰ ਉਹਦਾ ਬਾਲੀ ਚੰਗੀਆਂ ਕੋੜ ਨੇ ਹੁਣ ਤੂੰ।
ਚੱਲ ਮੈਂ ਲਿਆਉਣੀ। ਚੱਲ ਤੂੰ ਆਰਾਮ ਕਰ ਲੈ, ਥੱਕ ਗਿਆ ਹੋਏਗਾ ਹੋਰ।
ਮੈਂ ਤਾਂ ਸਾਰਾ ਦਿਨ ਸਰਾਉਂਦਾ ਨਹੀਂ ਥੱਕਦਾ ਤੈਨੂੰ।
ਹਾਏ ਹਾਏ,
ਹਾਂ, ਜਨਾਨੀ ਮਿਲੇ ਮੇਰੇ ਨਾਲ ਦੀ ਮਿਲੇ।
ਤੇਰੇ ਨਾਲ ਦੀ ਮਿਲੇ?
ਹਾਂ ਵੀ ਤੇਰੇ ਜਿਹੀ ਮਿਲੇ, ਨਹੀਂ ਮਾੜੀ ਕੀ ਫੂਕਣੀ ਆਪਾਂ ਨੇ।
ਮੈਂ ਆਖਿਆ ਹੁਣ ਬੰਦੇ ਵਰਗੀ ਜਨਾਨੀ ਬੰਦੇ ਨੇ ਕੀ ਕਰਨੀ ਹੈ, ਮੈਨੂੰ ਐ ਹੋ ਗਿਆ।
ਨਾ ਨਾ ਤੇਰੇ ਵਰਗੀ ਕਹਿੰਦੀ ਕੋੜ ਨੇ।
ਚੱਲ ਮੈਂ ਚਾਹ ਲੈ ਕੇ ਆਉਣੀ ਆ।
ਵਗ ਜਾ ਲਿਆ।
ਦੇਖ ਦੇਖ ਦੇਖ, ਚੱਜ ਦੇਖ ਮੇਰੇ ਸਾਲਕਣੀ ਦੇ, ਸਾਰਾ ਦਿਨ ਕਾਚੋ ਕਲੇਸ਼ ਪਾ ਕੇ ਰੱਖਦੀ ਆ। ਵੀ ਭਰਜਾਈ ਮਾੜੀ ਐ ਜੇ, ਤੂੰ ਕਿਹੜਾ ਚੰਗੀ ਆ ਮੇਰੇ ਸਾਲੇ ਦੀ ਏ? ਸਾਰਾ ਦਿਨ ਤਾਂ ਤੂੰ ਵੀ ਲੜਦੀ ਰਹਿੰਦੀ ਆ। ਚਾਰ ਕੱਪੜੇ ਅਗੇ ਮੈਂ ਪੜਦੇ ਧੋਤੇ, ਪੜਦੇ ਧੋਤੇ, ਵੀ ਪੜਦੇ ਹੋਰ ਤੇਰਾ ਭਣੋਈਆ ਧੋਊਗਾ ਆ ਮੇਰੇ ਕੋੜਨ।
ਆਏ ਨੀ ਤੇਰਾ ਬਹਿ ਜੇ ਬੇੜਾ ਨਹੀਂ, ਇਹੀ ਜੀ ਤੂੰ ਮਰਦੀ ਕਿਉਂ ਨੀ? ਹਾਏ ਨਸੇਕਾ ਦੇ ਲੈ ਓਏ। ਆਏ ਹਾਏ ਨੀ ਤੂੰ ਮਰਦੀ ਕਿਉਂ ਨੀ ਡੈਣੇ? ਤੇਰਾ ਬਹਿ ਜੇ ਬੇੜਾ ਹੀ ਜੀ ਤੀਵੀਂ ਦਾ। ਮੇਰੇ ਸਾਲੇ ਦੀ ਜਦੋਂ ਵਿਆਹ ਕੇ ਲਿਆਂਦੀ ਦੀ ਨਾ, ਹਾਏ ਜਮੀ ਡੱਕੇ ਵਰਗੀ ਹੁੰਦੀ ਦੀ, ਉਰੇ ਆ ਕੇ ਪੋਤੇ ਵਰਗੀ ਹੋ ਗਈ। ਭੈਣ ਦੇ ਖਸਮਾਂ ਦੀ ਗਲਿਆਂ ਜੋ ਵੀ ਟੱਪ ਕੇ ਅੱਡੀ ਹੋ ਰਹੀ ਆ ਓਏ। ਤੇਰਾ ਬਹਿ ਜੇ ਬੇੜਾ ਮੇਰੇ ਸਾਲੇ ਦੀ। ਨਾ ਹਾਏ ਨਾ ਇਹ ਦੇਖ ਕੇ ਵੀ ਮੇਰਾ ਪਤੀ ਹੈ, ਉਹ ਰੈਸਲਿੰਗ ਆ ਜੋ ਕਦੇ ਇੱਧਰ ਮਾਰਿਆ ਭਗਾ ਕੇ, ਕਦੇ ਇੱਧਰ ਮਾਰਿਆ ਭਗਾ ਕੇ, ਜਮੀ ਨੀ ਤਰਸ ਖਾਂਦੀ ਓਏ। ਹਾਏ ਇਹ ਤਾਂ ਪੈਣ ਕੀੜੇ ਵੇ, ਮੈਂ ਤਾਂ ਕਹਿਣਾ ਰੱਬ ਕਰਕੇ ਤੇਰੇ ਐਡੇ ਐਡੇ ਸੁੰਡ ਪੈਣ ਨੀ, ਐਡੇ ਐਡੇ ਪੈਣ, ਤੈਨੂੰ ਫੇਰ ਪਤਾ ਲੱਗੇ। ਨਾ ਇਹ ਦੇਖੇ ਵੀ ਮੇਰਾ ਪਤੀ ਪਰਮੇਸ਼ਰ ਹੈ। ਨੀ ਤੂੰ ਮਰ ਜੇ ਪਰੇ ਕੱਟ ਜੇ ਤੇਰੀ ਰਾਹ ਦਾ। ਹਾਏ
ਹਾਏ ਮੈਂ ਮਰ ਜਾ, ਕਹਿੰਦਾ ਬਾਲੀ ਸਿਆਣੀ ਹੈ। Jeth ਜੀ, ਕਿਵੇਂ ਤੁਸੀਂ ਕੀ ਕਰਦੇ ਸੀ?
ਕਰਨਾ ਕੀ ਆ ਭਰਜਾਈ, ਆ ਸੇਕਾ ਜਿਹਾ ਦਿਨਾਂ ਨੂੰ ਜਾ ਕੇ ਫੈਂਟਤੀ ਅੱਜ।
ਤਾਂ ਹੀ ਇੰਨੀਆਂ ਆਵਾਜ਼ਾਂ ਆਉਂਦੀਆਂ ਸੀ ਕਮਰੇ ਚੋਂ।
ਭਰਜਾਈ ਸਿਰੇ ਸਿਰ ਚੜੀ ਪਈ ਦੀ, ਹੁਣ ਦੱਸ ਕੀ ਫਿਰ ਕਹਿੰਦੇ ਜਦੋਂ ਸਿਰ ਚੜ ਜੇ ਬੰਦਾ ਉਹ ਲਾਉਣਾ ਵੀ ਪੈਂਦਾ ਹੈ। ਹੁਣ ਕਰੀਏ ਕੀ? ਦੇਖ ਭਰਜਾਈ, ਗੱਲ ਦਾ ਗੁੱਸਾ ਤਾਂ ਮੈਨੂੰ ਉੱਦੇ ਆਇਆ, ਤੇਰੇ ਮੂਹਰੇ ਕਿਵੇਂ ਬੋਲਦੀ ਦੀ, ਐ ਬੋਲਣ ਦਾ ਹੱਕ ਬਣਦਾ ਹੈ?
ਦੇਖ Jeth ਜੀ, ਮੈਂ ਕਦੇ ਉਹਨੂੰ ਦੀਦੀ ਤੋਂ ਬਗੈਰ ਗੱਲ ਨਹੀਂ ਕਰੀ, ਆਪ ਮੈਨੂੰ ਕਿੰਨਾ ਪੁੱਠਾ ਸਿੱਧਾ ਬੋਲਦੀ ਹੈ।
ਉਹੀ ਤਾਂ ਗੱਲ ਹੈ ਭਰਜਾਈ, ਫਿਰ ਮੈਂ ਤਾਂ ਅੱਜ ਇੱਕੇ ਕੰਮ ਕਰਿਆ, ਇੱਧਰੋਂ ਪੈਣ ਦੇ ਗੁੱਤਣੀ ਜਾ, ਇੱਧਰੋਂ ਪੈਣ ਦੇ ਗੁੱਤਣੀ ਜਾ, ਦੇ ਤੇਰੇ ਦੀ ਲੈ। ਅੱਜ ਤਾਂ ਮੇਰੇ ਪੈਰੀ ਡਿੱਗੀ, ਕਹਿੰਦੀ ਬੇ ਜੋਰਿਆ ਛੱਡ ਦੇ ਛੱਡ ਦੇ, ਅੱਜ ਤਾਂ ਇਹ ਖਾ ਕੀ ਲਿਆ, ਅੱਗੇ ਨਾ ਪਿੱਛੇ ਕਹਿੰਦੀ।
Jeth ਜੀ, ਤੈਂ ਕਹਿਣਾ ਸੀ ਕਿ ਮੇਰੀ ਛੋਟੀ ਭਰਜਾਈ ਦੀਆਂ ਪੱਕੀਆਂ ਮੰਨੀਆਂ ਖਾਧੀਆਂ ਤਾਂ ਜ਼ੋਰ ਆਇਆ ਮੇਰੇ 'ਚ।
ਭਰਜਾਈ ਇਹ ਜੋਰੇ ਨੂੰ ਜਾਣਦੀ ਨਹੀਂ ਵੀ ਜੋਰਾ ਚੀਜ਼ ਕੀ ਆ। 7-8 ਪਿੰਡਾਂ ਦੇ ਆਲੇ ਦਾਲੇ ਦੇ ਨਾ ਮੇਰਾ ਨਾਂ ਕਹਿ ਕੇ ਜੋਰਾ, ਵੀ ਜੋਰੇ ਦੇ ਬੰਦੇ ਅਸੀਂ ਐਂ ਕੰਮ ਕਢਾ ਜਾਂਦੇ ਨੇ, ਇੰਨਾ ਨਾਂ ਚੱਲਦਾ ਹੈ। ਪਰ ਭਰਜਾਈ ਜਦੋਂ ਮੈਂ ਆਪਦੇ ਹਰਖ ਤੇ ਆਪਦੀ ਆਈ ਤੇ ਆ ਜਾ ਨਾ, ਜਾਂ ਹਰਖ ਜਾ ਜਾ, ਮੈਂ ਤਾਂ ਅੱਜ ਤੱਕ ਆਪਦੇ ਪਿਓ ਦੀ ਨਹੀਂ ਸੁਣੀ, ਕਿਸੇ ਦੇ ਪਿਓ ਦੀ ਕੀ ਸੁਣਨੀ ਆ ਮੈਂ।
ਓ ਹੁਣ ਤਾਂ ਵਿਚਾਰਾ ਹੈ ਹੀ ਨਹੀਂ ਸੁਣਾਉਣ ਨੂੰ, ਹੁਣ ਕੁੱਟ ਖਾਧੀ ਹੋਊ।
ਹਾਂ, ਅੱਕਿਆ ਪਿਆ ਦੀ ਮੈਂ ਵੀ। ਹੁਣ ਬਸ ਆ ਸੇਕਾ ਜਿਹਾ ਦੇ ਕੇ ਦੁਬਾਰੇ ਫੇਰ ਛੱਤਰ ਪਰੇਡ ਤਿਆਰ ਹੈ।
ਨਾ ਮੇਰੀ ਗੱਲ ਸੁਣ Jeth ਜੀ, ਇੰਨਾ ਵੀ ਅਤਿਆਚਾਰ ਨਹੀਂ ਕਰਨਾ, ਜੇ ਐਵੇਂ ਕੋਈ ਹੱਡ ਪਸਲੀ ਟੁੱਟ ਗਈ ਪੈਸੇ ਤਾਂ ਘਰ ਦੇ ਹੀ ਲੱਗਣਗੇ।
ਕੁਛ ਨਹੀਂ ਹੁੰਦਾ ਭਰਜਾਈ, ਇੱਕ ਪਾਸਾ ਤਾਂ ਅੱਜ ਕਰੇ ਹੀ ਦੇਣਾਗਾ।
ਨਾ ਨਾ ਇੰਨਾ ਨਾ ਕੁੱਟੀ। ਚਲ ਮੈਂ ਵੀ ਤੁਹਾਡੇ ਬਾਈ ਵਾਸਤੇ ਪਾਣੀ ਲੈਣ ਆਈ ਸੀ ਹਨਾ, ਮੈਂ ਲੈ ਕੇ ਜਾਵਾਂ, ਐਵੇਂ ਮੁੜ ਕੇ ਮੇਰੇ ਹੱਡ ਸੇਕਦੇ ਉਹ।
ਆਹੋ ਲੈ ਜਾ ਲੈ ਜਾ।
ਹੋਰ ਛਿੱਤਰ ਖਾਦੇ ਹੋਣੇ ਹਨ।
ਓਏ, ਇੰਨੀਆਂ ਫੁਕਰੀਆਂ ਮਾਰਦਾ ਤੂੰ ਵੀ। ਇੱਕ ਰਸੋਈ ਦੇ ਲਵੇ ਤੇਰਾ ਗੇਟ ਹੈ, ਕਿਤੇ ਉਹੀ ਨਾ ਸੁਣ ਲਿਆ ਹੋਵੇ ਕੋੜਨ ਨੇ, ਕਿਤੇ ਫੇਰ ਤਪੀ ਬੈਠੀ ਹੋਵੇ। ਆਏ, ਰੱਬ ਦਾ ਬਾਂਝਾ ਆਪੇ ਕੱਢ ਲਿਆ।
ਮਿੱਤਰਾਂ ਦੀ ਲੂਣ ਦੀ ਡਲੀ ਤੇਰੇ ਨਿਸ਼ਾਨ। ਕੀ ਹੋ ਗਿਆ ਤੇਰੀ ਭੈਣ ਦਾ, ਤੇਰੀ ਦਾ ਪਰੌਂਠਾ ਕੋੜਨੇ?
ਇਹ ਵੀ ਇੱਧਰ ਨੂੰ ਹੋ
ਤੂੰ ਤਾਂ ਆਪ ਬਹੁਤ ਜਾਣਾ ਰਹੀ ਹੈ ਤੇਰੇ ਚ ਤਾਂ ਇਹ ਘੱਟ ਖਾਇਆ ਪਿਆ ਕਰਾਂ ਮੱਖਣੀ ਮੁਖਣੀ, ਤੇਰਾ ਬਲੱਡ ਵਧਣ ਲੱਗ ਜੂਗਾ।
ਬੇ, ਜਾਨ ਤਾਂ ਆਉਣੀ ਐ। ਤੈਨੂੰ ਹਾਸੇ ਦੀ ਗੱਲ ਦੱਸਾਂ?
ਕੈਸਟਰੋਲ। ਹਾਂ ਹਾਂ ਹਾਂ, ਪਾਣੀ ਤਾਂ ਦੇ ਦੇ।
ਬੇ ਕੈਸਟਰੋਲ ਤਾਂ ਮੇਰਾ ਗੱਲਾਂ ਸੁਣ ਸੁਣ ਕੇ ਵੱਧ ਗਿਆ।
ਹਾਏ, ਉਹ ਸਾਰਾ ਦਿਨ ਨਜ਼ਾਰੇ ਲੈਣ ਤੇ ਸਵਾਦ ਲੈਣ ਦੀ ਰਹਿੰਦੀ ਆ ਗੱਲਾਂ ਹੁਣ ਤੇ।
ਗੱਲ ਵੀ ਸੁਣ ਲੈ, ਅੱਜ ਵੱਡੇ ਵੀਰ ਜੀ ਨੇ ਦੀਦੀ ਕੁੱਟੀ, ਆਈ ਚੱਕ ਚੱਕ ਮਾਰੀ, ਏ ਆਏ ਆਏ, ਤੇ ਪੈਰੀ ਪੈ ਗਈ ਦੀਦੀ ਵੱਡੇ ਵੀਰ ਜੀ ਦੇ ਵੀ ਬਸ ਅੱਜ ਤੇ ਦਿਨ ਛੱਡ ਦੇ ਜੋਰਿਆ, ਅੱਜ ਤੋਂ ਬਾਅਦ ਨਹੀਂ ਮੈਂ ਕੁਝ ਬੋਲਦੀ, ਅੱਜ ਤੋਂ ਬਾਅਦ ਨਹੀਂ ਕਿਸੇ ਨੂੰ ਕੁਝ ਕਹਿੰਦੀ।
ਅੱਛਾ,
ਵੇ ਜੋਰਿਆ ਤੂੰ ਕੀ ਖਾ ਲਿਆ ਵੇ? ਮੇਰੇ ਤਾਂ ਹੁਣ ਕੰਨ ਹੱਸੀ ਆਂਦੇ ਆ।
ਇਹ ਕੰਜਰਾਂ ਦੀ ਇਹ ਉਹ ਵਿਚਾਰੇ ਮਾਸਟਰ ਨੂੰ ਨਾ ਕਿਸੇ ਦਾ ਚਲਾ ਲੈਣ ਦਿਆ ਕਰਨ ਦੋ। ਇਹ ਕੰਜਰਾਂ ਦੀ ਇਹ ਕੀ ਦਾ ਬਾਈਏ ਲਪੇਟਤਾ ਹੋਵੇ ਉਹਨੇ। ਇਹ ਕੰਜਰ ਦਾ ਇਹਨੂੰ ਫੁਕਰੀ ਮਾਰਨ ਦੀ ਤਾਂ ਬਲੀ ਆਦਤ ਆ ਗੰਦੀ।
ਬੇਬ ਲਪੇਟਤਾ ਕੀ ਹੋਵੇ, ਸੱਚੀਓ ਹੀ ਕੁੱਟਿਆ, ਵਿਚਾਰਾ ਨੀਲਾ ਹੋਇਆ ਪਿਆ।
ਹੂੰ
ਦੱਸ ਉਹਨੂੰ ਆਏ ਨਹੀਂ ਪਤਾ ਲੱਗਦਾ ਵੀ ਡੇਢ ਹੱਡੀ ਦਾ ਹੈਗਾ, ਮੈਨੂੰ ਪਤਾ ਨਹੀਂ ਲੱਗਦਾ ਭਲਾ ਹੈ? ਮੇਰੇ ਕੋਲੇ ਵਡਿਆਈਆਂ ਮਾਰਦਾ ਸੀ।
ਹੂੰ
ਜਾ ਕੇ ਪੁੱਛ ਨਹੀਂ ਵੇ, ਮੈਂ ਤਾਂ ਸ਼ਰਮੋ ਸ਼ਰਮੀ ਪੁੱਛ ਵੀ ਨਹੀਂ ਸਕੀ ਵੀ Jeth ਜੀ ਕਿਤੇ ਕੋਈ ਕਸੂਤੀ ਸੱਟ ਤਾਂ ਨਹੀਂ ਵੱਜ ਗਈ। ਵਿਚਾਰਾ ਉਹ ਕੱਪੜੇ ਜੇ ਨਾਲ ਸੇਕ ਦੇਈ ਜਾਂਦਾ ਸੀ ਸ਼ਾਇਦ।
ਇਹ ਜੇ ਕੰਜਰ ਕੁੱਟਿਆ ਹੋਵੇ ਦੱਸ ਤਾਂ ਦੇਵੇ ਵੀ ਮੈਨੂੰ ਤਾਂ ਕੁੱਟਿਆ। ਜਾ ਕੇ ਬੰਦਾ ਪੁੱਛ ਲੇ ਵੀ ਹਾਂ ਭਾਈ ਤੂੰ ਦੱਸ ਵੀ ਤੀਜੇ ਦਿਨ ਦਾੜ ਦਾੜ ਕੁੱਟਦਾ ਨਹੀਂ ਆ ਜਾਂ ਕੁਝ ਵੀ ਗੱਲ ਹੈ। ਜੇ ਬਾਹਰ ਕੁੱਟਿਆ ਹੋਵੇ ਕਿਸੇ ਨੇ ਤਾਂ ਮੈਂ ਜਾ ਕੇ ਪੁੱਛ ਲਾਂ। ਮੇਰਾ ਸਾਲਕਣਾ ਘਰੇ ਆ ਕੇ ਤਾਂ ਐ ਵਡਿਆਈ ਮਾਰਦਾ ਜਿਵੇਂ ਸਾਰਾ ਪਿੰਡ ਲਟਿਆ ਦੂਗਾ। ਕੰਜਰ ਦੀ ਬਾਹਰੇ ਲੜਾਈ ਹੋ ਗਈ, ਆ ਕੇ ਮੈਨੂੰ ਕਹਿੰਦਾ ਛੋਟੇ ਭਾਈ, ਕਹਿੰਦਾ ਮੇਰੀ ਹੋ ਗਈ, ਕਹਿੰਦਾ ਅੱਜ ਲੜਾਈ, ਕਹਿੰਦਾ ਤਿੰਨ ਚਾਰ ਮੁੰਡਿਆਂ ਦੇ, ਕਹਿੰਦਾ ਮੈਂ ਤਾਂ ਕਹਿੰਦਾ ਮੇਰੇ ਨਾਲ ਖੈਬੜ ਦੇ ਸਿਰ ਪਾੜ ਤੇ, ਕਹਿੰਦਾ ਮੈਂ ਤਾਂ ਲਟਿਆ ਤੇ, ਕਹਿੰਦਾ ਮਾਂ ਤੇਰੀ ਭੈਣ ਦੇ, ਕਹਿੰਦਾ ਤੜਕੀ ਕਹਿੰਦਾ ਜ਼ਮਾਨਤ ਜਮੂਨਤ ਕਰਾ ਲਈ। ਕਹਿੰਦਾ ਮੈਂ ਮੇਰੇ ਸਾਲ ਦਾ ਵਕੀਲ ਨਾਲ ਗੱਲ ਕਰਨ ਲੱਗ ਗਿਆ, ਮੈਂ ਹੁਣ ਤਾਂ ਜ਼ਮਾਨਤ ਕਰਾਣੀ ਪਊ, ਮਾਂ ਦੀ ਉਹਨੇ ਸੱਟਾਂ ਫੇਟਾਂ ਮਾਰਿਆ ਹੋਵੇਗੀ ਤਾਂ ਕਿਸ ਦੇ।
ਫੇਰ ਜੀ
ਜਦੋਂ ਜਾ ਕੇ ਦੇਖਿਆ ਮੈਨੇ ਥਾਣੇ 'ਚ, ਉਹ ਥਾਣੇ ਵਾਲੇ ਕਹਿੰਦੇ ਭਾਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਮੈਂ ਜੀ ਕਿਉਂ?
ਕਾਹਤੋਂ?
ਕਹਿੰਦਾ ਪਤੰਦਰ, ਕਹਿੰਦਾ ਉਹਨਾਂ ਦੇ ਤਾਂ ਸੱਟਾਂ ਮਾਰੀਆਂ ਨਹੀਂ ਹੈਗੀਆਂ, ਬੰਦਾ ਦਾ ਸੋਡਾ ਕਹਿੰਦੇ ਇਕੱਠਾ ਕਰਤਾ ਉਹਨੇ ਮਾਰ ਮਾਰ ਬੱਖੀ 'ਚ ਲੱਤਾਂ ਹੈ। ਕਹਿੰਦੇ ਤੁਸੀਂ ਰਪਟ ਕਰਾ ਦਿਓ ਜੇ ਕਰਾਣੀ ਆ। ਮੇਰਾ ਸਾਲਾ ਮੇਰਾ ਤਾਂ ਖੜੇ ਦਾ ਖੜਾ ਰਹਿ ਗਿਆ। ਮੈਂ ਲੈ ਕੰਜਰ ਬੜਾਈਆਂ ਐ ਮਾਰਨ ਲੱਗ ਰਿਹਾ ਸੀ ਵੀ ਜਿਵੇਂ ਮੈਂ ਲਪੇਟ ਗਿਆ, ਇਹੋ ਜਿਹਾ ਬੰਦਾ।
ਮੈਂ ਤੈਨੂੰ ਮੈਂ ਤਾਂ ਹੀ ਕਹੀ ਜਾਂਦੀ ਹਾਂ। ਊਂ ਵੈਸੇ ਗੱਲ ਇੱਕ ਹੈ, ਜਿਹੇ ਜੀ ਭੈਣ ਹੈ ਨਾ, ਉਹੇ ਜੀ ਘਰ ਵਾਲੀ ਮਿਲਣੀ ਚਾਹੀਦੀ ਸੀ ਤੈਨੂੰ, ਫੇਰ ਤੈਨੂੰ ਲੱਗਦਾ ਪਤਾ। ਮੇਰੇ ਵਰਗੀ ਮਿਲ ਗਈ ਤਾਂ ਹੀ ਤੂੰ ਰੋਬ ਮਾਰਦਾ ਰਹਿਣਾ ਸਾਰਾ ਦਿਨ ਮੇਰੇ ਤੇ।
ਇਹ ਕੋੜ ਨੇ ਰੋਬ ਰੂਪ ਮੈਂ ਕਦੋਂ ਮਾਰਿਆ? ਆਪਾਂ ਦਾ ਵੀਰ ਭਾਈ ਨਾਲ ਕੱਟਣ ਲੱਗ ਰਿਹਾ, ਇੰਨੀ ਬਹੁਤ ਆ। ਇਹਦਾ ਮੇਰਾ ਸਾਲਕਣਾ ਨਾ ਵੱਡਾ ਭਾਈ ਆ, ਸਹੁੰ ਲੱਗੇ ਤਰਸਾਂ ਨਾ ਮੈਨੂੰ ਤਾਂ। ਹੁਣ ਕੰਜਰ ਨੂੰ ਜਾ ਕੇ ਦੇਖਾਂ, ਜੇ ਕਿਤੇ ਅੰਦਰਲੇ ਗੁਪਤ ਅੰਗ ਤੇ ਮਾਰੀ ਹੋਈ, ਕਿਤੇ ਹੋਰ ਨਾ ਸੌਫਟਵੇਅਰ ਡਾਤਾ ਹੋਵੇ ਉਹਦਾ। ਮੇਰਾ ਸਾਲਕਣਾ ਫਿਰੂਗਾ ਫਿਰ ਕਿਸਕਦਾ ਜਾ ਹੈ। ਲੈ ਕੋੜ ਨੇ ਮੈਂ ਜਾਇਆ ਵਾਂ ਹੈ, ਮਾੜਾ ਜਿਹਾ ਦੇਖਦਾ ਕੁਛ ਕਿ ਲਵੇ ਨੇੜੇ।
ਜਾ ਆ ਜਾ ਆ, ਪੁੱਛ ਲੈ ਵਿਚਾਰੇ ਦੀ ਸੱਟ ਸੁੱਟ ਨਾ ਵੱਜੀ ਹੋਵੇ।
ਹਾਏ ਨੀ ਟਿੱਡਾ ਜਿਹਾ ਬੰਦਾ ਸਿਰ ਦੁਖਣ ਲਾਤਾ ਬੇੜੀ ਬੈਠੀ ਹੋਏ ਨੇ, ਕਿੰਨਾ ਬੋਲਦਾ, ਕਿੰਨੀ ਭਕਾਈ ਕਰਾਉਂਦਾ। ਹੋ ਹੋ ਹਾਂ ਜਾਏ ਤੁਰਦਾ ਝਾਂਜਰਾ ਪਰਖੀਆਂ ਨੇ।
ਆ ਗਿਆ ਜੀ, ਆ ਗਿਆ। ਆ ਲਓ ਚਾਹ ਜੀ।
ਵੀ ਚਾਹ ਤਾਂ ਠੀਕ ਆ ਨਾ, ਮੈਨੂੰ ਐ ਦੱਸ ਹਾਂ ਕੰਮ ਦਾ ਪਲੇਗ ਨਿਕਲੀ ਆ ਤੇਰੇ?
ਚਾਹ
ਬਹਿ ਜਾ ਇੱਥੇ।
ਤੁਹਾਡੇ ਲਈ ਤਾਂ ਮੈਂ ਰੋਜ਼ ਹੀ ਬਹਿਣਾ ਜੀ, ਨਾ ਮੈਂ ਤਾਂ ਉਰੇ ਹੀ ਬਹਿ ਜਾਣਾ।
ਬੇ ਵੇ ਐਡਾ ਬੇਸ਼ਰਮ ਕਾਹਤੋਂ ਆ ਤੂੰ? ਆ ਹੁਣ ਇੰਨੇ ਛਿੱਤਰ ਖਾ ਕੇ ਹਟਿਆ, ਆਹੀ ਕਰਤੂਤਾਂ ਪਿੱਛੇ ਉਹੀ ਕੁਛ ਫੇਰ ਕਰਨ ਲੱਗ ਗਿਆ।
ਤਾਂ ਹੀ ਤਾਂ ਡਰ ਲੱਗਦਾ ਜੀ ਮੈਨੂੰ।
ਨਾ ਮੈਨੂੰ ਐ ਦੱਸ, ਆ ਟੁੱਟਿਆ ਹੋਇਆ ਗਲਾਸ 'ਚ ਮੈਨੂੰ ਚਾਹ ਪਾ ਕੇ ਲਿਆਤੀ ਬੇੜੀ ਬੈਠੀ ਆ ਲਿਆ, ਜਿਹੜੇ ਮੇਰੇ ਪੇਕਿਆਂ ਨੇ ਕੱਪ ਦਿੱਤੇ ਤੀ ਉਹਦੇ ਵਿੱਚ ਫੂਕ ਲਿਆਉਂਦਾ।
ਬੌਂਦਲਿਆ ਪਿਆ ਜੀ ਮੈਨੂੰ ਤਾਂ ਜਿਹੜਾ ਮੇਰੇ ਜੀ।
ਨਾ ਬੋਤਲ ਨੂੰ ਤੇਰੇ ਕੀ ਹੋ ਗਿਆ? ਬੋਤਲ ਨੂੰ ਤੇਰੇ ਹੈ ਕੀ ਹੋ ਗਿਆ? ਤੇਰੇ ਬੋਤਲ ਨੂੰ ਕੀ ਹੋ ਗਿਆ, ਦੱਸੀ ਮੈਨੂੰ। ਨਾਲ ਮੇਰੀ ਗੱਲ ਸੁਣ ਬੇ, ਉਹ ਕੀ ਕਰਨਾ ਈ ਤੇਰੀ ਰਸੋਈ 'ਚ ਤੇਰੇ ਕੋਲੇ?
ਕੌਣ? ਉਹਦਾ ਉਹਦੇ ਪਤਾ ਨਹੀਂ ਚਾਹ ਲੈ ਕੇ ਗਈ ਹੈ, ਪਤਾ ਨਹੀਂ ਪਾਣੀ ਲੈ ਕੇ ਗਈ ਹੈ ਮੇਰੇ ਭਾਈ ਵਾਸਤੇ, ਹੋਰ ਕੀ ਲੈਣ ਆਉਣਾ ਦੀ ਉਹਨੇ।
ਮੇਰੀ ਗੱਲ ਸੁਣ ਲੈ ਇੱਕ, ਸਿੱਧਾ ਹੋ ਕੇ ਬਾਲੇ ਉਹਦੇ ਨਾਲ ਗੁਰਮਤ ਜੇ ਨਾ ਮਾਰਿਆ ਕਰ, ਬੰਦਾ ਤੂੰ ਮੇਰਾ, ਉਹਦਾ ਕੁਛ ਨਹੀਂ ਲੱਗਦਾ।
ਮੈਂ ਤਾਂ ਉਹਨੂੰ ਬੁਲਾਉਂਦਾ ਨਹੀਂ ਚਲਾਉਂਦਾ, ਆਪਾਂ ਨੇ ਕੀ ਲੈਣਾ ਜੀ ਉਹ ਤੋਂ।
ਤੂੰ ਨਹੀਂ ਚਾਹ ਲਿਆ ਆਪਦੀ?
ਮੈਂ ਨਹੀਂ ਪੀਣੀ ਚਾਹ, ਤੈਨੂੰ ਪਿਲਾ ਤਾਂ ਦਿੰਨੀ ਆ ਮੈਨੂੰ।
ਕਿਉਂ? ਤਾਂ ਮੂਤ ਪੀਵੇਂਗਾ ਹੱਥ ਨੇ ਹਰਾਮ ਜਾਦਿਆ, ਮੂਤ ਨਾਲ ਡੱਕੇਗਾ ਤੂੰ ਕਾਹਨੂੰ ਚਾਹ ਪੀਣਾ? ਵਗ ਜਾ ਉਹਨੂੰ ਤੇਰੀ ਮਾਮਾ ਨੂੰ ਸੰਨੀ ਕਰਦੇ, ਦੁਪਹਿਰਾ ਵੀ ਹੋ ਗਿਆ, ਸਿਰ ਪਕਾਈ ਕਰਾਈ ਜਾਂਦਾ ਇੱਥੇ ਮੇਰੀ।
ਚੰਗਾ ਜੀ, ਚਾਹ ਪੀ ਲਓ, ਦੇਖਿਓ ਜੀ ਪੀ ਕੇ ਵੀ ਸਵਾਦ ਬਣ ਗਈ।
ਜੇ ਨਾ ਸਵਾਦ ਹੋਈ ਤੇਰੇ ਮੂੰਹ ਤੇ ਪਾ ਦੂੰ ਤੱਤੀ ਚਾਹ।
ਨਾ ਲੌਂਗ ਇਲਾਇਚੀਆਂ ਪਾ ਕੇ ਲਿਆ ਜੀ।
ਵਗ ਜਾ ਵਗ ਜਾ, ਪੀ ਲੈਣ ਦੇ ਚਾਹ ਦੀ ਘੁੱਟ, ਹੱਥ ਬੰਨੇ ਤੇਰੇ ਮੂਹਰੇ।
ਆਏ ਓਏ ਬਾਈ ਜੀ, ਜੀ ਡੈਣ ਦਾ ਬੇੜਾ ਕੁੱਟ ਕੁੱਟ ਕੇ ਛਾਤੀ 'ਚ ਵੀ ਚੱਬ ਪਾਤਾ। ਆਏ ਓਏ ਆ ਪਾਉਣਾ ਖੜ ਜੋ ਲਾਗੀਆਂ ਮੈਂ ਕਰਨਾ ਤੂੜੀ ਜੀ ਤੂੜੀ ਐਂ ਰਲਾ ਤੇ।
ਉਹ ਵੱਡੇ ਭਾਈ
ਆਏ ਓਏ ਹਾਂ ਜਰਾ ਐ ਮਾਰਿਆ ਕਰਦੇ ਨੇ, ਤੈਨੂੰ ਅਕਲ ਉਕਲ ਹੈ ਨੀ ਗੀ।
ਕੀ ਹੋ ਗਿਆ? ਉਹ ਮੈਂ ਤਾਂ ਪਤੰਦਰਾ ਐ ਪੁੱਛਦਾ ਸੀ, ਉਹ ਮਹਾ ਮੈਨੂੰ ਮੇਰੇ ਲਈ ਦੱਸਦੀ ਸੀ, ਕਹਿੰਦੀ ਤੇਰੀ ਤੇ ਭਰਜਾਈ ਦੀ ਲੜਾਈ ਹੋ ਗਈ ਆਪ ਚ।
ਹਾਂ ਹੋ ਗਈ ਫਿਰ, ਇਹ ਕੀ ਵੱਡੀ ਗੱਲ ਹੈ।
ਉਹ ਮਹਾ ਪਤੰਦਰਾ ਤੇਰੇ ਮਾਰਿਆ ਮੂਰਿਆ ਤਾਂ ਨਹੀਂ?
ਬਾਉਲਾ ਉਹ ਤਾਂ ਉਹ ਪਈਆ ਮੁੱਦੀ ਦੇ ਤੇਰੇ ਦੀ, ਲੈ ਤੇਰੇ ਦੀ ਅੱਕਿਆ ਮੈਂ ਪਿਆ ਦੀ ਕੱਢ ਤੇ ਸਾਰਾ ਗੁੱਸਾ।
ਓਏ ਮੇਰੀ ਗੱਲ ਸੁਣ ਲੈ ਵੱਡੇ ਭਾਈ, ਆਹ ਫੁਕਰੀਆਂ ਨਾ ਮੇਰੇ ਲਵੇ ਨਾ ਮਾਰਿਆ ਕਰ, ਮੈਂ ਤਾਂ ਤੇਰਾ ਮਾਂ ਜਾਇਆ ਭਾਈਆਂ, ਮੈਂ ਤਾਂ ਤੇਰੀਆਂ ਸਾਰੀਆਂ ਕਰਤੂਤਾਂ ਜਾਣਦਾ।
ਹਾਂ ਫੁਕਰੀ ਕਾਦੀ ਮਾਰੀ ਆ ਮੇਰੇ ਯਾਰ, ਐਂ ਤਾਂ ਦੱਸ ਦੇ।
ਉਹ ਤੇਰੇ ਚ ਐਡਾ ਹੈਗਾ ਕਣਕੰਡਾ ਕੱਢਣ ਜੋਗਰਾ ਜਿਹੜਾ ਤੂੰ ਆ ਤੀਵੀਂ ਨੂੰ ਹੱਥ ਪਾ ਲੇ।
ਲੈ ਤੀਵੀਂ ਨੂੰ ਹੱਥ ਪਾਲੇ, ਕਹੀ ਜੀਆਂ ਗੱਲਾਂ ਕਰਦਾ ਮੇਰੇ ਯਾਰ। ਉਹਦਾ ਕੁੱਟੀ ਦੇ ਤੇਰੇ ਦੀ ਲਾ ਤੇਰੇ ਦੀ ਬੜਕ ਬੜਕ ਕੇ ਕੁੱਟੀ ਆ, ਤਾਂ ਇਹ ਤਾਂ ਮੇਰੀਆਂ ਹੱਡੀਆਂ ਫਾਸਲੀਆਂ ਦੁਖਣ ਲੱਗ ਗਈਆਂ। ਹਾਏ ਮੇਰੇ ਤੂੰ।
ਉਹ ਬੱਸ ਬੱਸ ਕਰ ਵੱਡੇ ਭਾਈ, ਉਹ ਬਾਲੀਆਂ ਫੁਕਰੀਆਂ ਨਾ ਮਾਰਿਆ ਕਰ, ਆਹੀ ਤੇਰੀਆਂ ਫੁਕਰੀਆਂ ਤੈਨੂੰ ਲੈ ਕੇ ਬੈਠਣਗੀਆਂ ਕਿਸੇ ਦਿਨ।
ਹਾਂ, ਉਹ ਫੁਕਰੀ ਕਾਦੀ ਮਾਰਤੀ ਐ ਦਾ ਦੱਸ ਦੇ।
ਉਹ ਪਤੰਦਰਾ, ਜੇ ਤੈਨੂੰ ਕੁਛ ਕਹਿੰਦੀ ਐ ਤੂੰ ਤੋਂ ਡਰਦਾ ਕਾਹਤੋਂ ਆ? ਤੂੰ ਮੈਨੂੰ ਦੱਸ ਆ ਸਿੱਧਾ, ਮੈਂ ਅਗਲੀ ਦੇ ਮਾਂ-ਬਾਪ ਨੂੰ ਬੁਲਾ ਕੇ ਕਹੂੰਗਾ ਵੀ ਇਹਦਾ ਹੱਥ ਚੱਕਣ ਦਾ ਕੀ ਫਰਜ਼ ਬਣਿਆ।
ਉਹ ਜੇ ਮੈਂ ਬਈ ਮੇਰੇ 'ਚ ਖੋਟ ਨਾ ਹੁੰਦਾ ਤਾਂ ਤਾਂ ਗੱਲ ਮੰਨੀ, ਖੋਟ ਤਾਂ ਉਹਦਾ ਹੁਣ ਕੁੱਟਤੀ, ਹੋਰ ਦੱਸ ਕੀ ਕਰੇ? ਉਹੀ ਮਨਾਈ ਜਾਂਦਾ ਤੂੰ। ਹੁਣ ਮੈਂ ਤੈਨੂੰ ਐ ਕਹਦਾ ਬਈ ਮੈਂ ਉਹਨੇ ਮੈਨੂੰ ਕੁੱਟਿਆ।
ਮੇਰਾ ਸਾਲਕਣਾ ਲੈ ਉਹੀ ਫੁਕਰੀਆਂ ਮਾਰੀ ਜਾਂਦਾ, ਮੈਨੂੰ ਲੱਗਦਾ ਘੜਿਆ ਇਹਨੂੰ ਉਹ। ਮੈਂ ਤਾਂ ਐਂ ਕਹਿੰਦੀ ਪਤੰਦਰਾ, ਜੇ ਮਹਾ ਕੋਈ ਗੱਲਬਾਤ ਹੋਊਗੀ ਮੈਂ ਦਵਾਈ ਦਬੂਈ ਦਵਾ ਲੈਣਾ।
ਉਹ ਮੇਰੇ ਵੀਰਾ, ਪਹਿਲਾਂ ਕਈ ਵਾਰ ਬੁਖਾਰ ਚੜਿਆ, ਕਿੰਨੇ ਵਾਰ ਮੈਂ ਬਿਮਾਰ ਹੋਇਆ, ਤੈਨੂੰ ਦੱਸਦਾ ਨਹੀਂ। ਜੇ ਮੈਨੂੰ ਕੋਈ ਤਕਲੀਫ ਹੁੰਦੀ ਮੈਂ ਤੈਨੂੰ ਦੱਸਦਾ ਦਾ।
ਉਹ ਚੱਲ ਚੰਗਾ ਵੱਡੇ ਭਾਈ, ਰਲਾ ਲਾ ਸੰਨੀ।
ਹਾਂ, ਉਹ ਚੰਗਾ ਵਗ ਜਾ ਬਈ, ਯਾਰ ਲੈ ਰਹੀਆਂ ਨੇ ਰਿੰਗਣ, ਮੈਨੂੰ ਪਾ ਦਣ ਦਿੰਨਾਂ ਨੇ।
ਪਾਲਾ ਪਾਲਾ, ਮੈਂ ਤਾਂ ਹੋਰ ਵੀ 100 ਕੰਮ ਜਾਣੇ ਨੇ।
ਕਿੱਥੋਂ ਆ ਗਿਆ ਤੈਨੂੰ ਕੀ ਦੱਸਾਂ ਬਾਈ ਓਏ, ਮੈਂ ਤਾਂ ਬਸ਼ਰਮੀ ਮਾਰਤੀ ਐ, ਮੇਰੀ ਤਾਂ ਹੱਡੀ ਹੱਡੀ ਸਾਰੀ ਦੁਖਦਾ ਅੰਗ ਅੰਗ ਓਏ। ਆਏ।
ਦੇਖ ਤਾਂ ਸਹੀ ਮੇਰੀ ਸੌਕਣ ਕਿਵੇਂ ਗੇਟ ਲਾਈ ਪਈ ਆ, ਦੁੱਧ ਪੀਣ ਵੇਲੇ ਬਾਟਾ ਭਰ ਕੇ ਪੈ ਜੂ। ਉਹ ਭਣੋਆ ਧੁੱਪੇ ਮੱਚੀ ਜਾਂਦੀਆਂ ਨੇ ਵੀ ਕੱਖ ਕੰਡਾ ਪਾ ਦੇ। ਕੋਈ ਨਾ, ਤੈਨੂੰ ਤਾਂ ਮੈਂ ਪਾਉਣੀ ਹੈਗੀ, ਦੇਖਦੀ ਚੱਲ। ਲੈ ਮੇਰੀ ਸੌਕਣੇ ਨਜ਼ਾਰਾ ਗਰਮੀ ਚ ਹੁਣ।
ਇਹ ਹਵਾ ਦੇਣੋਂ ਕਾਹਤੋਂ ਹਟ ਗਿਆ? ਲਾਈਟ ਵਗ ਗਈ, ਪੱਖਾ ਵੀ ਬੰਦ ਹੋ ਗਿਆ। ਐਨੇ ਤਾਂ ਨਹੀਂ ਕਿਤੇ ਰਿਆ ਨੇ ਪ੍ਰੈਸ ਚਲਾ ਲਈ? ਇਹ ਮੇਰੇ ਨਾਲ ਅੱਡਾ ਲਾਉਣ ਨੂੰ ਤਿਆਰ ਰਹਿੰਦੀ ਐ ਪੱਕਾ। ਇਹਨੇ ਕੋਈ ਨਾ ਕੋਈ ਜੱਬ ਪਾਇਆ ਹੁਣ। ਨਾਲੇ ਪਤਾ ਹੈ ਵੀ ਨਾ ਤਾਰ ਤੇ ਲੋਡ ਪੈ ਜਾਂਦਾ ਹੈ ਜਦੋਂ ਏਸੀ ਨਾਲ ਕੋਈ ਚੀਜ਼ ਚਲਾ ਲਈਏ। ਚੱਲ ਮਣਾ, ਇੱਕੋ ਦਮ ਨਾ ਭੱਖ, ਪਹਿਲਾਂ ਐ ਦੇਖ ਲੈ ਗਵਾਂਢੀਆਂ ਦੇ ਵੀ ਲਾਈਟ ਹੈਗੀ ਆ, ਫੇਰ ਪੁੱਛੂ ਇਹਨੂੰ ਤਾਂ ਬੈਤਲ ਨੂੰ ਮੈਂ। ਹਾਏ ਰੱਬਾ, ਸਾਰੀ ਨੀਂਦ ਖਰਾਬ ਕਰਤੀ, ਐਡੀ ਸੋਹਣੀ ਨੀਂਦ ਆਈ ਸੀ ਅੱਜ ਤਾਂ। ਮੈਨੂੰ ਅੱਧਾ ਤਾਂ ਐ ਸੁੱਖ ਦਾ ਚੈਨ ਦਾ ਸਾਹ ਆਇਆ ਵਾ ਸੀ ਵੀ ਪਰ ਛਿਤਰੌਲ ਕਿਹੜਾ ਇਹਦੀ ਹੋਈ ਸੀ, ਬਾਈ ਜੀ ਦੀ ਹੋਈ ਸੀ। ਚੱਲ ਕੋਈ ਤਾਂ ਕੁੱਟਿਆ ਗਿਆ, ਮੇਰਾ ਕੀ ਜਾਂਦਾ। ਐਂ ਕਰ, ਇਹਦੇ ਨਾਲ ਪੰਗਾ ਲੈਣ ਤੋਂ ਪਹਿਲਾਂ ਗਵਾਂਢੀਆਂ ਦੇ ਦੇਖ ਵੀ ਪੱਖਾ ਚੱਲਦਾ ਹੈ ਕਿ ਨਾ। ਇਹਨਾਂ ਦਾ ਬੁੜਾ ਪੱਖਾ ਲਾਈ ਪਿਆ ਹੁੰਦਾ ਬਾਹਰ, ਕੰਧ ਦੇ ਉੱਤੋਂ ਦੀ ਦੇਖਦੀ ਆ ਝਾਕ ਕੇ। ਬੋਚ ਕੇ ਦੇਖਾਂ, ਕਿਤੇ ਬੁੜੇ ਦੇ ਨਿਗਾਹ ਪਏਗੀ ਨਾ, ਬੁੜਾ ਜਿਹਾ ਬੋਲਣ ਲੱਗ ਜੂ। ਲੈ ਬੂ, ਉਹ ਤਾਂ ਪੱਖਾ ਲਾ ਕੇ ਆਰਾਮਦਾਰੀ ਨਾਲ ਪਿਆ, ਤਾਰ ਮੱਚੀ ਐ ਇਹਦਾ ਮਤਲਬ। ਇਹਨੂੰ ਦੇਖਦੀ ਆ ਮੈਂ ਬਾਈਤਲ ਨੂੰ, ਇਹਨੇ ਪ੍ਰੈਸ ਲਾਈ ਹੂ। ਦੇਖ ਲੈਣ ਦੇ ਮੈਨੂੰ ਵੀ ਤਾਰ ਮੱਚੀ ਆ, ਫੇਰ ਦੇਖੀ ਮੈਂ ਗੁੱਤਨੀ ਪੱਟਦੀ।
ਦੇਖਾਂ ਬੂ ਮੈਂ ਮਰ ਜਾ ਨਾ, ਮੇਨ ਸੁੱਚ ਚੱਕ ਗਈ। ਹੁਣ ਪੁੱਛਦੀ ਆ ਤੈਨੂੰ ਮੈਂ, ਪੁੱਛਦੀ ਆ ਨੂੰ ਮੈਂ। ਭੈਣੇ ਬਾਹਰ ਨਿਕਲ, ਸੁਣਦੀ ਐ?
ਕੀ ਲੜ ਗਿਆ? ਕਿਉਂ ਅੱਗ ਮਚਾਈ ਐ ਦੁਪਹਿਰੇ ਦੁਪਹਿਰੇ?
ਲੜੇ ਤੇਰੇ, ਤੇਰੇ ਜੰਮਣ ਵਾਲਿਆਂ ਦੇ, ਤੇਰੇ ਭਰਾਵਾਂ ਦੇ, ਸਾਰਿਆਂ ਦੇ ਲੜ ਜੇ ਤੁਹਾਡੇ। ਮੇਰੇ ਕਾਹਤੋਂ ਲੜੇ?
ਗੱਲ ਸੁਣ ਲੈ, ਜੀਭ ਖਿੱਚ ਲੂੰ ਫੜ ਕੇ ਜੇ ਮੇਰੇ ਪੇਕਿਆਂ ਨੂੰ ਕੁਛ ਕਿਹਾ।
ਨਾ ਕਹਾ ਨਾ, ਨਾ ਤੈਨੂੰ ਉਹਨਾਂ ਨੇ ਅਕਲ ਨਹੀਂ ਸਿਖਾਈ? ਜੇ ਕੋਈ ਸੁੱਤਾ ਪਿਆ ਹੁੰਦਾ ਅਗਲੇ ਦੀ ਨੀਂਦ ਨਹੀਂ ਬਰਾਨ ਕਰੀਦੀ ਹੁੰਦੀ।
ਨਹੀਂ ਮੈਂ ਕਿਹੜਾ ਤੇਰੇ ਗੋਲੀ ਮਾਰੀ ਹਰਾਮਜ਼ਾਦੀ ਐ, ਕਿਵੇਂ ਟੱਪਦੀ ਫਿਰਦੀ ਐ? ਮੈਂ ਕੀ ਕਿਹਾ ਤੈਨੂੰ?
ਹਰਾਮਜ਼ਾਦੀ ਹੋਏਗੀ ਭੈਣੇ ਤੂੰ, ਮੈਂ ਕਾਹਤੋਂ ਹੋਵਾਂ? ਹੈ ਤੂੰ ਕਰਿਆ ਨਹੀਂ, ਤੂੰ ਮੇਨ ਸੁੱਚ ਨਹੀਂ ਚੱਕੀ ਨਾ। ਜਿੰਨਾ ਹੱਕ ਤੇਰਾ ਘਰ ਚ ਓਨਾ ਮੇਰਾ ਵੀ ਆ।
ਹੱਕ ਦੀ ਗੱਲ ਤਾਂ ਐ ਕਰਦੇ ਆ ਜਿਵੇਂ ਪੇਕਿਆਂ ਤੋਂ ਲੈ ਕੇ ਆਈ ਹੁੰਦੀ ਆ। ਨਹੀਂ ਜਿੰਨਾ ਹੱਕ ਤੇਰਾ ਉਨਾ ਮੇਰਾ ਵੀ ਐ। ਤੂੰ ਪਈਆਂ ਪਈ ਰਹਿ, ਮੈਂ ਕੀ ਤੇਰੇ ਬਾਹਰ ਚ ਜਾ ਕੇ ਢੋਲ ਵਜਾਤਾ ਹੁਣ?
ਨਾ ਢੋਲ ਨਹੀਂ ਵਜਾਇਆ, ਹੋਰ ਕੀ ਕਰਿਆ? ਨਾ ਮੇਨ ਸੁੱਚ ਕਿਹਨੇ ਚੱਕੀ ਆ? ਤੇਰਾ ਪਿਓ ਚੱਕ ਗਿਆ ਆ ਕੇ। ਚੱਲ ਉੱਥੇ ਦੇ ਦੇਖ, ਉੱਥੇ ਜਾ ਕੇ ਦੇਖ ਉੱਥੇ।
ਪਹਿਲਾਂ ਮੇਰੀ ਗਰਦਨ ਨੂੰ ਹੱਥ ਕਿਹਨੂੰ ਪੁੱਛ ਕੇ ਪਾਇਆ ਨੀ?
ਮੈਂ ਪਾਇਆ ਆਪਦੀ ਮਰਜ਼ੀ ਨਾਲ, ਤੂੰ ਦੱਸ ਕੀ ਲੱਗਦੀ ਹੈ?
ਐ ਕਿਵੇਂ ਐ ਕਿਵੇਂ ਪਾਇਆ?
ਚੱਲ ਪਹਿਲਾਂ ਦੇਖ ਤਾਂ ਸਹੀ ਹੈ, ਚੱਕੀ ਕਿਵੇਂ ਤੂੰ, ਚੱਕੀ ਕਿਵੇਂ?
ਚੱਲ ਚੱਲ ਉੱਥੇ ਉੱਥੇ ਚੱਲ ਚੱਲ ਆ
ਆ ਜਾ ਆ ਜਾ ਆ ਜਾ ਆ ਜਾ, ਚੱਲ ਚੱਲ ਚੱਲ, ਤੈਨੂੰ ਦਿਖਾਵਾਂ।
ਹੁਣ ਕੀ ਹੋ ਗਿਆ? ਮੇਰੇ ਸਾਲੇ ਦੀਆਂ ਫੇਰ ਲੜ ਪਈਆਂ, ਇਹਦਾ ਹੱਗਣ ਮੂਤਣ ਵੀ ਨਹੀਂ ਦਿੰਦੀਆਂ। ਚੱਲ ਆਪਾਂ ਨੇ ਕੀ ਲੈਣਾ।
ਤੇ ਨਾ ਮੈਨੂੰ ਆਏ ਦੱਸ, ਆਹ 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 ਦੱਸੀ, ਆ ਕਿਹਨੇ ਚੱਕੀ ਆ?
ਚੱਲ ਆ ਜਾ ਆ ਜਾ,
ਆ ਕਿਹਨੇ ਚੱਕੀ? ਦੱਸ ਦੱਸ ਕਿਹਨੇ ਚੱਕੀ ਆ?
ਹੱਥ ਪਰਾਂ ਕਰ। ਹਾਂ ਚੱਕੀ ਆ। ਨਾ ਮੈਨੂੰ ਐਂ ਦੱਸ ਨੀ, ਮੇਰੀ ਤਾਂ ਤੂੰ ਮਸ਼ੀਨ ਤੇ ਵੀ ਮੱਚਦੀ ਸੀ ਵੀ ਮੈਂ ਕੱਪੜੇ ਧੋਣ ਵਾਲੀ ਮਸ਼ੀਨ ਲਾ ਲਈ। ਨਾ ਤੂੰ ਕਿਹੜੇ ਬਾਪ ਨੂੰ ਪੁੱਛ ਕੇ ਏਸੀ ਛੱਡਿਆ ਸੀ ਦੱਸੀ?
ਮੇਰੀ ਗੱਲ ਸੁਣ ਲੈ, ਤੂੰ ਮਸ਼ੀਨ ਚਲਾਈ ਆ ਨਾ, ਮੈਂ ਤਾਂ ਏਸੀ ਛੱਡ ਕੇ ਸੌਂਗੀ। ਮੈਂ ਤਾਂ ਪਹਿਲਾਂ ਕਿਹਾ ਸੀ ਆਪਦੇ ਬੰਦੇ ਨੂੰ।
ਕੀ ਕਿਹਾ ਸੀ ਬੰਦੇ ਨੂੰ? ਨਾ ਫਿਰ ਮੈਂ ਵੀ ਆਪਦੇ ਬੰਦੇ ਨੂੰ ਕਿਹਾ ਸੀ ਵੀ ਮੈਂ ਨਹੀਂ ਹੱਥ ਤੇ।
ਨਾ ਮੇਰੀ ਗੱਲ ਸੁਣ ਲੈ, ਅਸੀਂ ਬਰਾਬਰ ਬਿੱਲ ਭਰਦੇ ਆ।
ਫਿਰ ਅਸੀਂ ਵੀ ਬਰਾਬਰ ਭਰਦੇ, ਤੇਰਾ ਕੀ ਹੱਕ ਸੀ ਮੇਰੀ ਮਸ਼ੀਨ ਪਿੱਛੇ?
ਨਾ ਤੂੰ ਟੇਕੀ ਲੱਗਦੀ, ਤੂੰ ਬੋਲਦੀ ਕਿਵੇਂ ਨੀ ਸਾਰਾ ਦਿਨ ਹੈ? ਸਾਰਾ ਦਿਨ ਮੇਰੇ ਤੇ ਹਿੰਜਰਦੀ ਰਹਿੰਦੀ ਆ।
ਆ
ਤੂੰ ਸਮਝ ਕੇ ਰੱਖਿਆ ਹੈ? ਕਦੇ ਤੂੰ ਮਸ਼ੀਨ ਲਾ ਲਈ, ਕਦੇ ਕਿ ਮੈਂ ਆਹ ਚੀਜ਼ ਮੇਰੀ, ਆਹ ਮੇਰੀ, ਆਹ ਮੇਰੇ ਪੇਕਿਆਂ ਦੇ।
ਆ
ਹੁਣ ਬੋਲ, ਹੁਣ ਬੋਲ, ਹੁਣ ਬੋਲ ਨੀ।
ਮੇਰੀ ਇਹ ਸੌਕਣੇ, ਖੜ ਖੜ ਜਾ।
ਹਾਂ ਹਾਂ, ਬੋਲ ਬੋਲ।
ਆਏ ਹਾਏ, ਤਾਲਾ ਭਰਜਾਈ ਨੂੰ ਛੱਡੀ ਨਾ ਭਰਜਾਈ, ਢਾ ਕੇ ਰੱਖ। ਟਾਲਾ ਭਰਜਾਈ, ਟਾਲਾ, ਆ ਗਿਆ ਨਜ਼ਾਰਾ। ਟਾਲਾ
ਨਾ ਤੂੰ ਸਮਝਦੀ ਕੀ ਹੈ? ਹੈ ਕੀ ਕੀ ਸਮਝ ਰੱਖਿਆ, ਸਮਝ ਕੇ ਰੱਖਿਆ ਨਾ
ਟਾਲਾ ਭਰਜਾਈ, ਟਾਲਾ
ਤੈਨੂੰ ਮੇਰੀ ਇਹ ਸੌਕਣੇ, ਤੂੰ ਕੀ ਸਮਝ ਤੇ ਤੂੰ ਨਾ ਤੂੰ ਮੇਰੇ ਬੰਦੇ ਨੂੰ ਫੁੱਲ
ਹੈ, ਸਮਝ ਕੇ ਰੱਖਿਆ ਨਾ। ਕਦੇ ਤੂੰ ਮੇਰੇ ਬੰਦੇ ਸਾਹਮਣੇ ਬੇਇੱਜ਼ਤੀ ਕਰਦੀ ਹੈ, ਤੂੰ ਬੰਦੇ ਬੇਇੱਜ਼ਤੀ ਨਹੀਂ ਹੈਗਾ
ਟਾਲਾ ਟਾਲਾ ਟਾਲਾ
ਤੂੰ ਮੇਰੇ ਫੁੱਲ।
ਨਾ ਫਲ ਕੀ ਬਣੀ ਹੈ?
ਖੜ ਜਾ ਖੜ ਜਾ ਖੜ ਜਾ ਖੜ ਜਾ,
ਮੈਨੂੰ ਆਏ ਦੱਸ,
ਟਾਲਾ ਭਰਜਾਈ, ਟਾਲਾ
ਇੱਕ ਮਿੰਟ ਖੜ ਤਾਂ ਜਾ।
ਆਏ ਤਾਂ ਦੱਸ
ਆ ਆ ਆ, ਖੜ ਜਾ ਖੜ, ਤੈਨੂੰ ਤਾਂ ਮੈਂ ਬਾਅਦ ਚ ਦੇਖੂ।
ਟਾਲਾ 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 ਟਾਲਾ।
ਕਿਹਨੂੰ ਕਹਿਣਾ ਵੀ ਢਾਲ, ਕਿਹਨੂੰ ਕਹਿਣਾ ਢਾਲ, ਕਿਹਨੂੰ ਕਹਿਣਾ ਢਾਲ, ਕਿਹਨੂੰ ਕਹਿਣਾ ਢਾਲ?
ਮੈਂ ਤਾਂ ਇਹ ਕਹਿੰਦਾ ਸੀ ਵੀ ਮੇਰੀ ਗੱਲ ਤਾਂ ਸੁਣ ਲੈ।
ਐਸੇ ਨੂੰ ਕੁੱਟਣ ਗਿੱਜੀ ਐ, ਐਸੇ ਨੂੰ ਕੁੱਟਣ ਗਿੱਜੀ ਐ, ਤੈਨੂੰ ਬਰਾਬਰ ਦਾ ਟੱਕਰ ਨਾ ਕੋਈ।
ਤੇਰੇ ਨਾਲ
ਵੇ ਜੇਠਾ ਤੇਰੇ ਚ ਕੱਖ ਕੰਡਾ ਨਹੀਂ ਵੇ, ਫੜ ਲੈ ਇੱਕ ਪਾਸਿਓਂ, ਇੱਕ ਪਾਸਿਓਂ ਮਰ ਜਾ ਤੂੰ।
ਮੈਂ ਮੇਰੇ ਬੰਦੇ ਨੂੰ ਸਿਖਾਉਣਾ।
ਲੈ ਫੜ ਲਈ।
ਹਾਂ, ਇਹ
ਉਹ ਫੜ ਆਇਆ,
ਓਹੋ,
ਫੜ ਲੈ ਕੇ ਫੜ ਫੜ।
ਉਹਨੂੰ ਫੜ, ਉਹਨੂੰ ਇਹਨੂੰ ਫੜ,
ਹਾਂ,
ਉਹ ਮੈਂ ਕਿਹਨੂੰ
ਆ ਜਾ
ਹੁਣ ਬੋਲ,
ਫੜਾਂ?
ਆ ਜਾ।
ਉਹ ਇੱਟੜਾ ਮਾਰੀ, ਉਹ ਸਿਰ ਪਾੜ।
ਹੁਣ ਬੋਲ ਮੇਰੇ ਨੇ, ਹੁਣ ਬੋਲ ਮੇਰੇ ਕੋਲ ਯਾਰ ਨੇ।
ਓਏ ਛੱਡ ਦੇ, ਛੱਡ ਦੇ, ਇੱਟੜਾ ਮਾਰ।
ਪਾਸੇ ਹੋ, ਤੂੰ ਪਾਸੇ ਪਾਸੇ ਹੋ, ਪਾਸੇ ਹੋ,
ਐ ਸਮਾਰ ਕੇ ਲਾ, ਸਮਾਰ ਕੇ, ਇਹੀ ਲੜਾਈ ਕਰਾਉਂਦਾ। ਸਮਾਰ ਕੇ ਕੁੱਟ, ਸਮਾਰ ਕੇ ਕੁੱਟ, ਲੜਾਈ ਕਰਾਉਂਦਾ, ਇਹ ਲੜਾਈ ਕਰਾਉਂਦਾ ਮੈਨੂੰ।
ਪਾਸੇ ਹੋ। ਨਾ ਇਹ ਨਹੀਂ ਲੜਾਉਂਦਾ ਮੈਂ ਤੂੰ
ਹਾਏ ਟਾਲਾ ਭਰਜਾਈ ਟਾਲਾ।
ਜਾਨੀ ਤੈਨੂੰ ਮਾਰ ਦਿੰਦੀ ਆ ਝਾੜੂ।
ਹਾਏ ਹਾਏ
ਕਿਵੇਂ ਮਾਰਦੀ ਆ, ਕਿਵੇਂ ਮਾਰਦੀ,
ਨਹੀਂ ਤੂੰ ਛੱਡ।
ਹਾਏ ਹਾਏ ਓਏ
ਕਿਵੇਂ ਮਾਰਦੀ ਆ ਝਾੜੂ, ਦੱਸੀ ਮੈਨੂੰ। ਨੀ ਛੋਟੀਏ, ਖੜ ਜਾ, ਨੀ ਖੜ ਜਾ, ਮੇਰੀ ਗੱਲ ਸੁਣ ਲੈ। ਮੈਨੂੰ ਐ ਦੱਸ, ਇਧਰੋਂ ਕੌਣ ਨਿਕਲਿਆ? ਉਹ ਨਿਕਲਿਆ, ਉਸੇ ਨੇ ਮੇਮ ਸੋਚ ਚੱਕ। ਹਾਂ,
ਹੁਣ ਭੈਣੇ ਫਿਰ ਤੂੰ ਰੜਕਾ ਮੈਨੂੰ ਛੱਡ ਦੇ, ਮੈਂ ਬਣਾਉਣੀ ਆ ਬੱਦਰੀ, ਤੂੰ ਹੱਥਾਂ ਨਾਲ ਹੀ ਬਣਾ ਦੇ, ਮੈਨੂੰ ਪਤਾ ਤੇਰਾ, ਤੂੰ ਤਾਂ ਸ਼ੇਰ ਨਹੀਂ ਆ।
ਚੱਲ ਉਰੇ ਆਈ,
ਆ ਜਾ ਇੱਧਰ ਆ ਜਾ, ਤੇਰੇ ਕਹਿੰਦੇ ਹੁੰਦੇ ਆ ਨਾ, ਆ ਨਾ
ਫੜ ਲੈ, ਫੜ ਲੈ, ਆ ਜਾ, ਸਮਾਰ ਕੇ ਲਾ, ਸਮਾਰ ਕੇ ਲਾ ਇਹਦੇ, ਸਮਾਰ ਕੇ ਲਾ, ਸਮਾਰ ਕੇ ਲਾ।
ਹਾਏ ਹਾਏ।
ਜੇ ਅੱਜ ਤੈਨੂੰ ਬੈਠਣ ਜੋਗਾ ਛੱਡਤਾ, ਬੈਠਣ
ਹਾਂ,
ਅੱਛਾ ਯਾਰ
ਜੋਗਾ ਛੱਡਤਾ ਮੈਂ।
ਸਮਾਰ ਕੇ, ਸਮਾਰ ਕੇ, ਸਮਾਰ ਕੇ,
ਓ ਬਾਈ
ਖੜ
ਸਮਾਰ ਕੇ।
ਬਚਾ ਦੇ ਓਏ।
ਜਾਓ ਜੀ, ਪਰਾਂ ਮਰੋ ਜੀ।
ਹਾਏ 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 ਹਾਏ, ਮਾਰਦਾ ਓਏ,
ਨਾ ਤੁਸੀਂ ਮੇਰੇ ਭਾਈ ਨੂੰ ਤੀਜੇ ਦਿਨ ਦਾੜ ਦਾੜ ਕੁੱਟੀ ਕਰਦੇ ਨਹੀਂ ਹੋ, ਕੀ ਮਤਲਬ ਬਣਿਆ ਤੁਹਾਡਾ?
ਨਾ ਕਿਉਂ ਇਹ ਤੇਰਾ ਭਾਈ ਨਾ
ਹਾਂ,
ਮਾਰਦਾ ਮਾਰਦਾ
ਬਹੁਤ ਪੁੱਠੀਆਂ ਕਰਤੂਤਾਂ ਕਰਦਾ।
ਨਾ ਕੀ ਪੁੱਠੀਆਂ ਕਰਤੂਤਾਂ ਨੂੰ ਕੋਈ ਇਹ ਨੰਗਾ ਹੋ ਕੇ ਨਾ ਦਾ।
ਮਾਰਦਾ ਓਏ,
ਬੇ ਬੇਸ਼ਰਮਾ, ਲੜਾਉਂਦਾ ਸਾਨੂੰ ਦੋਨਾਂ ਨੂੰ।
ਨਾ ਨੰਗਾ ਹੋ
ਇਹ ਤੁਸੀਂ ਤਾਂ ਲੜਨਾ ਆਪੇ ਜਾਣਦੀ ਹੋ।
ਮਾਰ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਮੇਰਾ ਭਾਈ ਕੋਈ ਮੰਦਰ ਵਾਲਾ ਟੱਲ ਨਹੀਂ ਹੈਗਾ ਵੀ ਜਦੋਂ ਜੀ ਕਰਿਆ ਵਜਾਤਾ। ਹੁਣ ਮੈਂ ਖੜਿਆ, ਹੁਣ ਲਾਇਓ ਹੱਥ ਤੁਸੀਂ।
ਮੇਰੀ ਗੱਲ ਸੁਣ, ਗੱਲ ਸੁਣ ਜੀ ਮੇਰੀ, ਹੱਥ ਕਿਵੇਂ ਨਾ ਲਾਈਏ, ਮੈਂ ਤਾਂ ਬੋਕਰਾਂ ਨਾ ਘੜੂੰਗੀ।
ਤੂੰ ਹੁਣ ਲਾਈ।
ਰੜ ਜਾਣਾ ਸਾਨੂੰ ਲੜਾਉਂਦਾ ਪਤਾ ਕਿਵੇਂ ਆ, ਆਪ ਮੇਨ ਸੁੱਚ ਚੱਕ ਕੇ ਤੇ ਆਪ ਹੱਗਣ ਵਾਲੇ ਚ ਵੜ ਗਿਆ।
ਹਾਂ, ਤੇਰੀ ਉਹ ਭੈਣ।
ਸਮਾਰ ਕੇ ਲਾ, ਸਮਾਰ ਕੇ ਲਾ, ਕੁੱਟ ਹੋਰ, ਸਮਾਰ ਕੇ ਕੁੱਟੋ, ਸਮਾਰ ਕੇ ਕੁੱਟ, ਸਮਾਰ ਕੇ।
ਓ ਬਾਈ ਬਾਈ ਯਾਰ ਦੇ, ਓ ਬਾਈ ਗੱਲ ਸੁਣ ਲੈ ਓਏ, ਓ ਬਾਈ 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 ਗੱਲ ਸੁਣ ਲੈ ਓਏ।
ਮਰ ਜਾਣੇ ਨੂੰ।
ਹਾਏ, ਤੂੰ ਵੀ ਇੰਨਾ ਪਿੱਛੇ ਲੱਗ ਗਿਆ, ਦਾਇ ਦਾਇ ਤੈਂ ਕੁੱਟਦਾ ਓਏ। ਭਲਾ ਇਹਦਾ ਦੇਖ ਲਓ ਮੇਰੇ ਸਾਲੇ ਤੋਂ ਮੇੜ ਸੁੱਚ ਤੱਕ ਦਾ ਮੇਰਾ ਹੱਥ ਹੀ ਨਹੀਂ ਜਾਂਦਾ।